ਓਵਰਡੋਜ਼ ਨਾਂ ਦੀ ਗੱਲ ਚਲਾ ਲਈ ਹੋਈ ਹੈ।
ਜੀ।
ਐਕਚੁਅਲੀ ਓਵਰਡੋਜ਼ ਜਿਹੜੀ ਹੈਗੀ ਹੈ, ਇਹ ਕੋਈ ਬਿਮਾਰੀ ਨਹੀਂ ਹੈ। ਓਵਰਡੋਜ਼ ਦਾ ਮਤਲਬ ਹੁੰਦਾ ਜਿਹੜੀ ਇੱਕ ਕਿਸੇ ਚੀਜ਼ ਤੋਂ ਮਿਕਦਾਰ ਤੋਂ ਤੁਸੀਂ ਜ਼ਿਆਦਾ ਚੀਜ਼ ਲੈ ਲਈ, ਉਹਨੂੰ ਆਪਾਂ ਓਵਰਡੋਜ਼ ਕਹਿੰਦੇ ਹਾਂ।
ਸ਼ਮਤਾ ਤੋਂ।
ਨਾ ਤਾਂ ਇਹ ਸਾਲਟ ਹੈ, ਨਾ ਇਹ ਬਿਮਾਰੀ ਹੈ। ਫਿਰ ਸਵਾਲ ਅੱਗੇ ਆਉਂਦਾ ਵੀ ਕਿਹੜੀ ਚੀਜ਼ ਓਵਰ ਲਈ। ਤੇ ਸਭ ਤੋਂ ਵੱਡੀ ਗੱਲ, ਜਦੋਂ ਇਹ ਸਿੰਥੈਟਿਕ ਨਸ਼ੇ ਦੀ ਗੱਲ ਹੁੰਦੀ ਹੈ, ਚਿੱਟੇ ਦੀ ਗੱਲ ਹੁੰਦੀ ਹੈ, ਇਹ ਜਿਹੜੇ ਲੋਕ ਬਹੁਤ ਸਾਰੇ ਕਹਿ ਰਹੇ ਆ ਨਾ ਕਿ ਚਿੱਟੇ ਨਾਲ ਮੌਤਾਂ ਹੋ ਰਹੀਆਂ ਨੇ, ਉਹਦੇ ਪਿੱਛੇ ਰਾਜ ਕੁਝ ਹੋਰ ਹੈ ਕਿ ਇਹ ਜਿਹੜੇ ਚਿੱਟਾ ਹੈਗਾ, ਇਹਦੀ ਜਿਹੜੀ ਮਾਂ ਹੈ ਨਾ, ਉਹ ਹੈਗੀ ਅਫੀਮ, ਤੇ ਅਫੀਮ ਦੀ ਆਪਾਂ ਖੇਤੀ ਮੰਗਦੇ ਹਾਂ। ਅਸਲ ਬੰਦੇ ਮਰਨ ਦਾ ਬਹੁਤੀ ਵਾਰੀ ਕਾਰਨ ਇਹ ਹੈਗਾ, ਪਰ ਲੋਕ ਓਵਰਡੋਜ਼ ਓਵਰਡੋਜ਼ ਦੀਆਂ ਗੱਲਾਂ ਕਰੀ ਜਾਂਦੇ ਆ। ਹੁਣ ਓਵਰਡੋਜ਼ ਵੀ ਤੁਹਾਨੂੰ ਤਾਂ ਪਤਾ ਲੱਗੇਗਾ ਜੇ ਤੁਸੀਂ ਉਹਦਾ ਪੋਸਟਮਾਰਟਮ ਕਰੋਗੇ, ਤੇ ਪੋਸਟਮਾਰਟਮ ਤੇ ਪੰਜਾਬ ਵਿੱਚ ਇੱਕ ਵੀ ਨਹੀਂ ਹੋਇਆ।
ਤੁਹਾਨੂੰ ਪਰ
ਕਿ ਨਸ਼ੇ ਨਾਲ ਲੋਕ ਦੋ ਤਿੰਨ ਤਰ੍ਹਾਂ ਹੈਗੇ ਆ ਕਰਦੇ ਆ।
ਜੀ।
ਇੱਕ ਲੋਕ ਉਹ ਹੈਗੇ ਆ ਜਿਨ੍ਹਾਂ ਜਿਹੜੇ ਲਈਅਰ ਪਲੇਅਰ ਵਾਸਤੇ ਕਰਦੇ ਆ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ ਕੋਈ ਵੀ, ਉਹ ਤਾਂ ਜੇਬ ਵਿੱਚ ਪੈਸੇ ਹੈਗੇ ਆ ਤੇ ਮੈਂ ਆਹ ਖਾਧਾ ਜੀ, ਮੈਂ ਉਹ ਖਾਧਾ, ਮੌਜ ਮੌਜ ਮਸਤੀ।
ਹੂੰ। ਤਾਂ ਕਰ
ਕਾਲਜ ਦੇ ਸਟੂਡੈਂਟਸ ਹੈਗੇ, ਜਿਵੇਂ ਤੁਹਾਨੂੰ ਦੱਸਿਆ ਪੀਅਰ ਪ੍ਰੈਸ਼ਰ ਹੁੰਦਾ
ਵੀ ਹਾਂ ਵੀ ਵੱਡੇ ਵੀ ਖਾਂਦੇ ਨੇ, ਅਸੀਂ ਵੀ ਖਾ ਲਈਏ।
ਹਾਂ, ਸਭ ਖਾ ਲੈਂਦੇ ਆ। ਦੂਸਰਾ ਵਿੱਚ ਉਹ ਹੁੰਦਾ ਹੈ ਕਿ ਲੋਕ ਜਿਹੜੇ ਨਾ ਸਟ੍ਰੈਸ ਥੱਲੇ ਆ ਗਏ ਵੀ ਤੁਹਾਨੂੰ ਜੋਬ ਨਹੀਂ ਮਿਲ ਰਹੀ ਜੀ, ਜਾਂ ਕੋਈ ਫੈਮਿਲੀ ਡਿਸਪਿਊਟਸ ਹੋ ਗਿਆ ਜੀ, ਜਾਂ ਕੋਈ ਮੈਟਰੀਮੋਨੀਅਲ ਡਿਸਪਿਊਟਸ ਹੋ ਗਿਆ, ਉਹਦੇ ਤੋਂ ਆਪਣੇ ਆਪ ਨੂੰ ਰਿਲੀਵ ਕਰਨ ਵਾਸਤੇ ਤਾਂ ਫਿਰ ਉਹ ਦੂਜੇ ਪਾਸੇ ਨੂੰ ਡਿਵਰਟ ਹੋ ਜਾਂਦੇ ਆ।
ਹੂੰ ਰਿਸ਼ਤੇ। ਹੂੰ।
ਸੋ ਇਹ ਐਕਚੁਅਲੀ ਇਹਨਾਂ ਇਹਨਾਂ ਚੀਜ਼ਾਂ ਨੂੰ ਪਹਿਲਾਂ ਸਮਝਣ ਦੀ ਜ਼ਰੂਰਤ ਹੈ, ਫਿਰ ਉਹਦੇ ਅਕੋਰਡਿੰਗਲੀ ਟਰੀਟ ਕਰੋ। ਹੁਣ ਦੇਖੋ, ਜਿਹੜਾ ਬੰਦਾ ਮਜਬੂਰੀ 'ਚ ਹੈਗਾ ਉਹਨੂੰ ਟਰੀਟ ਕਰਨ ਦਾ ਡਿਫਰੈਂਟ ਮੈਥਡ ਆਏਗਾ, ਜਿਹੜਾ ਬੰਦਾ ਲਈਅਰ ਪਲੇਅਰ 'ਚ ਹੈਗਾ ਉਹਨੂੰ ਟਰੀਟ ਕਰਨ ਦਾ ਸਿਸਟਮ ਥੋੜ੍ਹਾ ਜਿਹਾ ਵੱਖਰਾ ਆਏਗਾ, ਕਿਉਂਕਿ ਬੇਸਿਕਲੀ ਇਹਦੀ ਕੋਈ ਬਹੁਤ ਲੰਬੀ ਚੌੜੀ ਦਵਾਈ ਨਹੀਂ ਹੁੰਦੀ। ਸਭ ਤੋਂ ਜ਼ਿਆਦਾ ਇੰਪੋਰਟੈਂਟ ਹੁੰਦਾ ਇਹਦੀ ਕਾਉਂਸਲਿੰਗ, ਅਤੇ ਕਾਉਂਸਲਿੰਗ ਜੇ ਤੁਸੀਂ ਸਹੀ ਢੰਗ ਨਾਲ ਕਰੋਗੇ ਫਿਰ ਤੁਸੀਂ ਰੂਟ 'ਤੇ ਪਹੁੰਚ ਜਾਓਗੇ।
ਹੂੰ।
ਮੈਂ ਨਹੀਂ ਕਹਿੰਦਾ ਕਿ ਤੁਸੀਂ ਲੋਕਾਂ ਨੂੰ ਇਹ ਗੱਲ ਕਹੋ ਕਿ ਤੁਸੀਂ ਨਸ਼ਾ ਖਤਮ ਕਰ ਦਿਓ, ਤੁਸੀਂ ਇਹ ਗੱਲ ਕਹੋ ਕਿ ਨਸ਼ੇ ਦੇ ਮਾੜੇ ਅਸਰ ਹੁੰਦੇ ਆ, ਅਸੀਂ ਉਹਨਾਂ ਨੂੰ ਘਟਾਉਣ ਦੀ ਕੋਸ਼ਿਸ਼ ਕਰਾਂਗੇ ਅਤੇ ਉਹਦੇ ਉੱਤੇ ਕੰਮ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਵਿਕਰਮ ਸਿੰਘ ਬਾਗੀ ਤੇ ਤੁਸੀਂ ਦੇਖ ਰਹੇ ਹੋ ਦੇਸੀ ਚੈਨਲ। ਜਿਵੇਂ ਅਸੀਂ ਗੱਲ ਕਰਦੇ ਹਾਂ ਨਸ਼ਿਆਂ ਦੀ, ਪੰਜਾਬ ਦੇ ਵਿੱਚ ਕਾਫੀ ਹੱਦ ਤੱਕ ਨਸ਼ੇ ਨੇ ਪੰਜਾਬ ਦੇ ਨੌਜਵਾਨਾਂ ਦੀ ਜ਼ਿੰਦਗੀ ਖਰਾਬ ਕੀਤੀ ਹੈ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਵੀ ਜਦੋਂ ਸੱਤਾ 'ਚ ਆਉਂਦੀ ਹੈ, ਨਸ਼ੇ ਵਿਰੁੱਧ ਇੱਕ ਮੁਹਿੰਮ ਚਲਾਉਂਦੀ ਹੈ, ਯੁੱਧ ਨਸ਼ਿਆਂ ਵਿਰੁੱਧ, ਜਿਹਦੇ ਵਿੱਚ ਦਾਅਵਾ ਕੀਤਾ ਜਾਂਦਾ ਕਿ ਵੱਡੇ ਪੱਧਰ ਤੇ ਜਿਹੜੇ ਵੱਡੇ ਹਾਕਮ ਸੀਗੇ ਨਸ਼ੇ ਨੂੰ ਚਲਾਉਣ ਵਾਲੇ, ਉਹਨਾਂ ਨੂੰ ਕਾਬੂ ਕੀਤਾ ਗਿਆ। ਪਰ ਉਸ ਤੋਂ ਬਾਅਦ ਸਾਡੇ ਨਸ਼ੇ ਜਿਹੜੇ ਪਹਿਲਾਂ ਚੱਲਦੇ ਆ ਰਹੇ ਅਫ਼ੀਮ ਪੋਸਤ ਤੋਂ ਬਾਅਦ ਹੁਣ ਇੱਕ ਨਵੀਂ ਟਰਮ ਸਾਡੇ ਚ ਆਉਂਦੀ ਹੈ, ਸਿੰਥੈਟਿਕ ਨਸ਼ਾ, ਮੈਡੀਕਲ ਨਸ਼ਾ ਜਿਹਨੂੰ ਕਹਿ ਦਿੰਦੇ ਆ, ਜਿਹਦੇ ਚੋਂ ਅੱਜ ਕੱਲ੍ਹ ਅਸੀਂ ਯੂਨੀਵਰਸਿਟੀਆਂ ਕਾਲਜਾਂ ਦੀ ਗੱਲ ਕਰੀਏ ਤਾਂ ਨੌਜਵਾਨ ਕੈਪਸੂਲਾਂ ਤੇ, ਚਿੱਟੇ ਤੇ ਜਾਂ ਜੀਭ ਵਾਲੀ ਗੋਲੀ ਜਿਹੜਾ ਨਸ਼ਾ ਛਡਾਉਣ ਦਾ ਦਾਅਵਾ ਕਰਦੇ ਨਸ਼ਾ ਨਸ਼ਾ ਛਡਾਊ ਕੇਂਦਰ, ਉਹ ਵੀ ਅੱਜ ਕੱਲ੍ਹ ਸਨਿਫ ਕਰਕੇ ਨੌਜਵਾਨ ਨਸ਼ੇ ਦੇ ਤੌਰ ਤੇ ਵਰਤਣ ਲੱਗ ਗਏ ਨੇ। ਉਹਦੇ ਬਾਰੇ ਅਸੀਂ ਅੱਜ ਗੱਲਬਾਤ ਕਰਾਂਗੇ। ਸਾਡੇ ਨਾਲ ਨੇ ਡਾਕਟਰ ਮੁਲਤਾਨੀ ਜੀ, ਸੋਸ਼ਲ ਐਕਟਿਵਿਸਟ ਵੀ ਹੈ ਇਹ ਤੇ ਪੰਜਾਬ ਦੇ ਲਈ ਲਿਖਦੇ ਵੀ ਨੇ, ਕਾਫੀ ਇੰਟਰਵਿਊਜ਼ ਵੀ ਇਹਨਾਂ ਦੇ ਆਏ ਨੇ, ਪੰਜਾਬ ਪੱਖੀ ਨੇ, ਤੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਇਹ ਸਾਰੇ ਨਸ਼ੇ ਨੌਜਵਾਨੀ ਨੂੰ ਕਿਵੇਂ ਅੰਦਰੋਂ ਖਾ ਰਹੇ ਨੇ ਜਾਂ ਇਹਨਾਂ ਦੀਆਂ ਅੱਗੇ ਦੀਆਂ ਜੇ ਅਸੀਂ ਕਹੀਏ ਮੁਸੀਬਤਾਂ, ਜਦੋਂ ਗਾਂਹ ਪੀੜ੍ਹੀ ਨਵੀਂ ਪੈਦਾ ਹੋਣੀ ਹੈ, ਉਹਨਾਂ ਤੇ ਕੀ ਅਸਰ ਪਊਗਾ ਇਹ ਨਸ਼ਿਆਂ ਦਾ ਜਦੋਂ ਜਵਾਨੀ ਦੇ ਅੰਦਰ ਨਸ਼ਾ ਹੋਊਗਾ, ਤੇ ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ ਜੀ।
ਸਤਿ ਸ਼੍ਰੀ ਅਕਾਲ ਜੀ, Thank you.
Doctor ਸਾਹਿਬ, ਆਪਾਂ ਇੱਕ ਨਸ਼ਾ ਵਿਰੁੱਧ ਮੁਹਿੰਮ ਚੱਲੀ ਹੈ ਪੰਜਾਬ ਦੇ ਵਿੱਚ, ਜਿਹਦੇ ਚੋਂ ਕਿਹਾ ਜਾਂਦਾ ਹੈ ਵੀ ਨਸ਼ਾ ਛਡਾਊ ਹਨਾ ਪੰਜਾਬ ਬਚਾਓ। ਉਹ ਨਸ਼ਾ ਵਿਰੋਧੀ ਮੁਹਿੰਮ ਜਿਹੜੀ ਆਮ ਆਦਮੀ ਪਾਰਟੀ, ਉਹ ਚ ਕਿਹਾ ਜਾ ਰਿਹਾ, ਦਾਅਵਾ ਕੀਤਾ ਜਾ ਰਿਹਾ ਕਿ ਵੱਡੇ ਪੱਧਰ ਤੇ ਨਸ਼ੇ ਨੂੰ ਰੋਕਿਆ ਗਿਆ। ਤੁਹਾਨੂੰ ਕੀ ਲੱਗਦਾ ਵੀ ਕੁਛ ਠੱਲ ਪਈ ਕੋਈ ਥੋੜੀ ਬਹੁਤੀ?
ਨਹੀਂ, ਉਹਦੇ 'ਚ ਤਾਂ ਬਾਗੀ ਸਾਹਿਬ ਤੁਸੀਂ ਦੇਖਣ ਵਾਲੀ ਗੱਲ ਹੈਗੀ ਹੈ ਕਿ ਪੋਲੀਟੀਕਲ ਪਾਰਟੀਜ਼, ਇਹ ਇਕੱਲੀ ਇਹ ਪਾਰਟੀ ਨਹੀਂ, ਪਿਛਲੀਆਂ ਪਾਰਟੀਆਂ ਵੀ ਜਿਹੜੀਆਂ ਹੈਗੀਆਂ ਨੇ ਰਹੀਆਂ ਨੇ ਸਰਕਾਰ 'ਚ, ਸਾ ਦਾਅਵੇ ਸਾਰਿਆਂ ਨੇ ਕੀਤੇ ਹੈ, ਲੇਕਿਨ ਨਸ਼ਾ ਜਿਹੜਾ ਹੈਗਾ ਉਹ ਸਟੈਪ ਬਾਈ ਸਟੈਪ ਜਿਹੜਾ ਹੈਗਾ ਉਹ ਵੱਧਦਾ ਹੀ ਗਿਆ। ਔਰ ਉਹਦਾ ਇੱਕ ਬਦਕਿਸਮਤੀ ਇਹ ਹੈਗੀ ਹੈ ਕਿ ਇਕੱਲੀਆਂ ਸਰਕਾਰਾਂ ਹੀ ਨਹੀਂ, ਜਿਹੜੇ ਹੋਰ ਵਿੱਚ ਮੀਡੀਆ ਵੀ ਸੀ, ਮੀਡੀਆ ਇਨ ਦੀ ਸੈਂਸ ਕਿ ਜਿਹੜੇ ਸੋਸ਼ਲ ਐਕਟਿਵਿਸਟ ਸੀਗੇ, ਜਿਹੜੇ ਨਸ਼ੇ ਵਿਰੁੱਧ ਬੋਲਦੇ ਸੀ, ਜਾਂ ਆਮ ਲੋਕ ਵੀ ਹੈਗੇ ਆ। ਮੇਰੇ ਵੱਲੋਂ ਬਾਰ-ਬਾਰ ਇਹ ਗੱਲ ਕਹੀ ਗਈ ਹੈ ਕਿ ਆਪਾਂ ਸਾਰੇ ਇਨਵੋਲਵਡ ਹਾਂ, ਕੋਈ ਇੱਕ ਨਹੀਂ ਹੈਗਾ।
ਜੀ
ਭਾਵੇਂ ਸਰਕਾਰ ਨੂੰ ਅਸੀਂ ਜਿੰਨੀ ਮਰਜ਼ੀ ਗਾਲਾਂ ਕੱਢੀਏ, ਕੋਈ ਅਲਟੀਮੇਟਲੀ ਸਰ ਗਾਲਾਂ ਤਾਂ ਜੇ ਕਿਸੇ ਦਾ ਘਰ ਖਰਾਬ ਹੋਵੇ ਨਾ, ਸਭ ਤੋਂ ਪਹਿਲਾਂ ਪਿਓ ਨੂੰ ਹੀ ਗਾਲਾਂ ਪੈਂਦੀਆਂ ਹੁੰਦੀਆਂ, ਮਾਂ ਪਿਓ ਨੂੰ ਹੀ ਪੈਂਦੀਆਂ ਹੁੰਦੀਆਂ।
ਜੀ
ਇਹ ਗੱਲ ਆਪਾਂ ਨੂੰ ਮੰਨਣੀ ਪਏਗੀ। ਕਈ ਪੋਲੀਟੀਕਲ ਪਾਰਟੀਆਂ ਜਿਹੜੀਆਂ ਹੈਗੀਆਂ ਨੇ ਉਹ ਇਸ ਤਰ੍ਹਾਂ ਸੋ ਕਹਿੰਦੀਆਂ ਨੇ ਕਿ ਨਹੀਂ ਜੀ, ਸਾਨੂੰ ਇਕੱਲਿਆਂ ਨੂੰ ਕਿਉਂ ਗਾਲਾਂ ਕੱਢਦੇ ਹੋ? ਤਾਂ ਮੈਂ ਉਹਨਾਂ ਨੂੰ ਕਿਹਾ ਵੀ ਜਿਹੜਾ ਬੰਦਾ ਸਾਹਮਣੇ ਬੈਠਾ ਜਾਂ ਘਰ ਦਾ ਇੰਚਾਰਜ ਹੈ, ਗਾਲਾਂ ਤੁਹਾਨੂੰ ਖਾਣੀਆਂ ਪੈਣੀਆਂ ਨੇ, ਜਾਂ ਫਿਰ ਉਸ ਕੁਰਸੀ 'ਤੇ ਨਾ ਬੈਠੇ, ਕੁਰਸੀ ਛੱਡ ਦੇਵੇ।
ਹੂੰ ਜਦੋਂ ਜ਼ਿੰਮੇਵਾਰੀ ਚੱਕੀ ਆ,
ਹਾਂ, ਉਹਨੇ ਜ਼ਿੰਮੇਵਾਰੀ ਚੱਕੀ ਹੈ। ਇਹਨਾਂ ਨੇ ਜ਼ਿੰਮੇਵਾਰੀ ਚੱਕੀ ਸੀ ਕਿ ਅਸੀਂ ਚਾਰ ਮਹੀਨਿਆਂ 'ਚ ਨਸ਼ਾ ਜਿਹੜਾ ਹੈਗਾ ਉਹ ਖਤਮ ਕਰ ਦਿਆਂਗੇ, ਬਲਕਿ ਵਰਡ ਯੂਜ਼ ਕਰਦੇ ਸੀ।
ਤੇ ਹੁਣ ਚਾਰ ਸਾਲ ਹੋ ਗਏ।
ਹੂੰ ਮੇਰੇ ਵੱਲੋਂ ਬਾਰ-ਬਾਰ ਇੱਕੋ ਗੱਲ ਬੋਲੀ ਜਾਂਦੀ ਹੈ ਕਿ ਜਿਹੜਾ ਬੰਦਾ ਜਾਂ ਜਿਹੜੀ ਪਾਰਟੀ ਇਹ ਗੱਲ ਕਹੇ ਕਿ ਨਸ਼ਾ ਚਾਰ ਮਹੀਨਿਆਂ 'ਚ ਜਾਂ ਇੱਕ ਸਾਲ 'ਚ ਵੀ ਕਹਿ ਲਓ, ਦਸ ਸਾਲਾਂ 'ਚ ਵੀ ਕਹਿ ਦੋ ਮੈਂ ਖਤਮ ਕਰ ਦੂੰਗਾ, ਇਹਦਾ ਮਤਲਬ ਉਸ ਨੂੰ ਪਤਾ ਹੀ ਨਹੀਂ ਕਿ ਨਸ਼ਾ ਹੈ ਕੀ ਹੈ।
ਹੂੰ
ਕਿਉਂਕਿ ਜਿਹੜੀ ਸਭ ਤੋਂ ਵੱਡੀ ਬਾਗੀ ਸਾਹਿਬ ਇੱਕ ਗੱਲ ਜਿਹੜੀ ਹੈਗੀ ਹੈ, ਇਹ ਹੈਗੀ ਹੈ ਕਿ ਇਹ ਨਸ਼ੇ ਜਦੋਂ ਦੀ ਦੁਨੀਆ ਬਣੀ ਹੋਈ ਹੈ ਉਹਦੇ ਨਾਲ ਹੀ ਬਣੇ ਹੋਏ ਹੈ।
ਜੀ
ਇਹਦਾ ਮਤਲਬ ਇਹਨੇ ਨਾਲ ਹੀ ਜਾਣਾ। ਜਿਵੇਂ ਆਪਾਂ ਕਹਿੰਦੇ ਹਾਂ ਨਾ, ਸਰੀਰ ਦੇ ਨਾਲ ਜਿਹੜੀ ਚੀਜ਼ ਬਣ ਕੇ ਆ ਗਈ ਉਹਨੇ ਨਾਲ ਹੀ ਨਾਲ ਹੀ ਚੱਲ ਜਾਣਾ ਉਹਨੇ। ਉਹਦੇ ਵਿੱਚ ਸਵਾਲ ਇਹ ਹੁੰਦਾ ਕਿ ਜਿਹੜੀ ਉਹਦੇ 'ਚ ਕੋਈ ਤਬਦੀਲੀ ਆਈ, ਉਹ ਤਬਦੀਲੀ ਜਿਹੜੀ ਹੈਗੀ ਆ ਉਹਨੂੰ ਤੁਸੀਂ ਕਿਵੇਂ ਸੈੱਟ ਕਰਨਾ ਹੈ, ਇਹ ਜ਼ਿੰਮੇਵਾਰੀ ਬਣਦੀ ਹੈ। ਜਿਵੇਂ ਮੈਂ ਕਿਹਾ ਹੁਣ ਬਾਡੀ ਜੇ ਬੰਦਾ ਜਿਵੇਂ ਦਾ ਜੰਮ ਗਿਆ ਉਹਨੇ ਜੰਮਣਾ, ਲੇਕਿਨ ਬੰਦੇ ਦੇ ਵਿੱਚ ਖਰਾਬੀਆਂ ਆਉਂਦੀਆਂ ਨਾ, ਤੇ ਉਹ ਖਰਾਬੀਆਂ ਨੂੰ ਜਿਹੜਾ ਸੈਟਲ ਕਰਨਾ ਉਹਦੇ ਵਾਸਤੇ ਫਿਰ ਸਿਸਟਮ ਬਣਿਆ ਹੋਇਆ।
ਜੀ
ਹੁਣ ਪ੍ਰੋਬਲਮ ਸਭ ਤੋਂ ਵੱਡੀ ਸਾਡੀ ਇਹ ਹੈਗੀ ਹੈ ਕਿ ਬਹੁਤ ਸਾਰੇ ਥਾਵਾਂ 'ਤੇ ਇਹ ਜਿਹੜੀ ਖਰਾਬੀ ਸੀਗੀ ਜਾਂ ਜਿਹਨੂੰ ਆਪਾਂ ਹੁਣ ਨਸ਼ਾ ਕਿਹਾ, ਇਹ ਇਸ ਨੂੰ ਨਾ ਤਾਂ ਸਮਝਿਆ ਗਿਆ ਅਤੇ ਸੌਰੀ ਨਾ ਹੀ ਇਹਦੀ ਜੜ੍ਹ ਤੱਕ ਗਿਆ ਗਿਆ। ਹੁਣ ਆਪਾਂ ਜੇ ਬਹੁਤ ਜ਼ਿਆਦਾ ਪਿੱਛੇ ਨਾ ਜਾਈਏ ਤਾਂ ਅੱਜ ਦੀ ਜਿਹੜੀ ਜਵਾਨੀ ਹੈਗੀ ਹੈ, ਖਾਸ ਕਰਕੇ ਇਹਦੇ 'ਚ ਅਸੀਂ ਇੱਕ ਵਰਡ ਯੂਜ਼ ਕਰਦੇ ਹੁੰਦੇ ਹਾਂ, ਪੀਅਰ ਪ੍ਰੈਸ਼ਰ।
ਜੀ
ਪੀਅਰ ਪ੍ਰੈਸ਼ਰ ਦਾ ਮਤਲਬ ਹੈ ਕਿ ਜਿਹੜੇ ਗਰੁੱਪ 'ਚ ਤੁਸੀਂ ਰਹਿੰਦੇ ਹੋ, ਜਿਵੇਂ ਦਾ ਉਹ ਕੁਛ ਕਰਦਾ ਤਾਂ ਉਵੇਂ ਦੀ ਉਹ ਵੀ ਕਰਨ ਦੀ ਕੋਸ਼ਿਸ਼ ਕਰਦਾ। ਜਿਵੇਂ ਆਪਾਂ ਕਾਲਜ 'ਚ ਜੇ ਇੱਕ ਇੱਕ ਕਿਸਮ ਦੇ ਕੱਪੜੇ ਪਾਉਂਦੇ ਹਾਂ ਤਾਂ ਫਿਰ ਬਹੁਤ ਸਾਰੇ ਸਟੂਡੈਂਟਸ ਉਸੇ ਤਰ੍ਹਾਂ ਹੀ ਪਾਉਂਦੇ ਆ ਵਿੱਚ ਜਿਹੜੀ ਹੈਗੀ ਹੈ ਸਮਾਜ ਦਾ, ਹਾਂ, ਦੇਖਾ ਦੇਖਾ ਦੇਖੀ ਹੁੰਦੀ ਹੈ ਉਹਦੇ 'ਚ।
ਸਾਰੇ ਉਵੇਂ ਹੀ ਆ, ਦੇਖਾ ਦੇਖੀ ਕਹਿ ਦਈਏ ਪੰਜਾਬੀ ਚ।
ਉਹ ਜਿਹੜੇ ਪ੍ਰੈਸ਼ਰ ਕਰਕੇ ਜੋ ਚੀਜ਼ਾਂ ਈਜ਼ੀਲੀ ਅਵੇਲੇਬਲ ਸੀਗੀਆਂ। ਜਿਵੇਂ ਪਹਿਲਾਂ ਆਪਾਂ ਪੁਰਾਣੇ <coughs> ਜਦੋਂ ਗੱਲ ਕਰਦੇ ਸੀ, ਉਦੋਂ ਅਫ਼ੀਮ, ਭੁੱਕੀ, ਡੋਡੇ, ਇਹ ਪੋਸਤ ਵਗੈਰਾ ਦੀਆਂ ਗੱਲਾਂ ਕਰਦੇ ਸੀ। ਉਹਨਾਂ ਦਾ ਜਿਹੜਾ ਵਿਕਣ ਦਾ ਤਰੀਕਾ ਸੀਗਾ, ਉਹ ਬੜਾ ਵੱਖਰਾ ਵੱਖਰੇ ਜਿਹੇ ਢੰਗ ਦਾ ਸੀਗਾ। ਇਹ ਜਿਹੜਾ ਤਰੀਕਾ ਹੈਗਾ ਨਵਾਂ, ਇਹ ਇਹ ਤਰੀਕਾ ਜਿਹੜਾ ਹੈਗਾ, ਇਹ ਹੈ ਹੀ ਗਰੁੱਪ ਹੈ।
ਹੂੰ ਹੂੰ
ਜਿਹੜਾ ਜਿਹੜੇ ਪਹਿਲੇ ਨਸ਼ੇ ਸੀਗੇ ਨਾ, ਉਹ ਇੰਡੀਵਿਜੂਅਲ ਨਸ਼ੇ ਸੀਗੇ। ਇਹ ਨਸ਼ੇ ਹੈਗੇ ਗਰੁੱਪ ਵਾਲੇ ਨਸ਼ੇ।
ਗਰੁੱਪ
ਇਹ ਗਰੁੱਪ ਵਾਲੇ ਨਸ਼ੇ 'ਚ ਸਿੱਧਾ ਤਾਂ ਜਿਹੜਾ ਇਹਨਾਂ ਨੇ ਨੁਕਸਾਨ ਕਰਨਾ ਹੀ ਕਰਨਾ ਹੈ, ਉਹ ਉਹ ਇੱਕ ਇਸ਼ੂ ਹੈ, ਲੇਕਿਨ ਇਹਨਾਂ ਨੇ ਜਿਹੜਾ ਇਨਡਾਇਰੈਕਟ ਨੁਕਸਾਨ ਕਰਨਾ ਹੈ, ਜਿਹਦੇ 'ਚ ਤੁਸੀਂ ਦੇਖਿਆ ਹੋਣਾ ਹੈਪੇਟਾਈਟਿਸ ਸੀ, ਜਿਹਨੂੰ ਕਾਲਾ ਪੀਲੀਆ ਕਹਿੰਦੇ ਆਪਾਂ, ਉਹ ਫਿਰ ਐਚ I ਵੀ ਏਡਸ ਜਿਹੜੀ ਹੈਗੀ ਹੈ, ਇਸ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਨੇ ਉਹ ਜ਼ਿਆਦਾ ਵਿੱਚ ਐਂਟਰ ਹੋਈਆਂ ਉਹਦੇ 'ਚ।
ਜੀ
ਹੁਣ ਉਹਦੇ ਨਾਲ ਕਈ ਸਾਰੇ ਲੋਕ ਕਹਿੰਦੇ ਆ ਕਿ ਮਰ ਰਹੇ ਆ ਵਿੱਚ ਜਿਹੜੇ ਹੈਗੇ ਆ, ਉਹ ਇੱਕ ਓਵਰਡੋਜ਼ ਨਾਂ ਦੀ ਗੱਲ ਚਲਾ ਲਈ ਹੋਈ ਹੈ।
ਜੀ
ਐਕਚੁਅਲੀ ਓਵਰਡੋਜ਼ ਜਿਹੜੀ ਹੈਗੀ ਹੈ, ਇਹ ਕੋਈ ਬਿਮਾਰੀ ਨਹੀਂ ਹੈ। ਓਵਰਡੋਜ਼ ਦਾ ਮਤਲਬ ਹੁੰਦਾ ਜਿਹੜੀ ਇੱਕ ਕਿਸੇ ਚੀਜ਼ ਤੋਂ ਮਿਕਦਾਰ ਤੋਂ ਤੁਸੀਂ ਜ਼ਿਆਦਾ ਚੀਜ਼ ਲੈ ਲਈ, ਉਹਨੂੰ ਆਪਾਂ ਓਵਰਡੋਜ਼ ਕਹਿੰਦੇ ਹਾਂ।
ਸ਼ਮਤਾ ਤੋਂ
ਨਾ ਤਾਂ ਇਹ ਸਾਲਟ ਹੈ, ਨਾ ਇਹ ਬਿਮਾਰੀ ਹੈ, ਇਹ ਤਾਂ ਇਹ ਹੈਗਾ ਵੀ ਕਿਹੜੀ, ਫਿਰ ਸਵਾਲ ਅੱਗੇ ਆਉਂਦਾ ਵੀ ਕਿਹੜੀ ਚੀਜ਼ ਓਵਰ ਲਈ ਤੁਸੀਂ।
ਹਾਂ
ਹੁਣ ਇੱਥੇ ਆਣ ਕੇ ਗੱਲ ਟਿਕੀ ਹੋਈ ਹੈ। ਸਭ ਤੋਂ ਵੱਡੀ ਗੱਲ, ਜਦੋਂ ਇਹ ਸਿੰਥੈਟਿਕ ਨਸ਼ੇ ਦੀ ਗੱਲ ਹੁੰਦੀ ਹੈ, ਚਿੱਟੇ ਦੀ ਗੱਲ ਹੁੰਦੀ ਹੈ, ਮੈਡੀਕਲ ਨਸ਼ੇ ਦੀ ਗੱਲ ਹੁੰਦੀ ਹੈ, ਇੱਥੇ ਆਣ ਕੇ ਗੱਲ ਟਿਕ ਜਾਂਦੀ ਹੈ, ਜਿਹੜੀ ਕਿ ਲੋਕ ਗੱਲ ਨੂੰ ਸਮਝਣ ਨੂੰ ਤਿਆਰ ਨਹੀਂ ਅਜੇ ਤੱਕ। ਇਹ ਜਿਹੜੇ ਲੋਕ ਬਹੁਤ ਸਾਰੇ ਕਹਿ ਰਹੇ ਆ ਨਾ ਕਿ ਚਿੱਟੇ ਨਾਲ ਨਸ਼ਾ ਮੌਤਾਂ ਹੋ ਰਹੀਆਂ ਨੇ, ਬੇਸਿਕਲੀ ਚਿੱਟੇ ਨਾਲ ਵੀ ਨਸ਼ ਮੌਤ ਹੋ ਸਕਦੀ ਹੈ, ਲੇਕਿਨ ਉਹਦੇ ਪਿੱਛੇ ਰਾਜ ਕੁਛ ਹੋਰ ਹੈ। ਇਹ ਜਿਹੜਾ ਤੁਸੀਂ ਵਰਡ ਯੂਜ਼ ਕੀਤਾ ਨਾ ਆਪਣਾ ਮੈਡੀਕਲ ਨਸ਼ਾ ਜਾਂ ਸਿੰਥੈਟਿਕ ਨਸ਼ਾ ਜਿਹੜਾ ਹੈਗਾ, ਅਸਲ 'ਚ ਇਹ ਹੈਗਾ ਕਿ ਮੈਂ ਲੋਕਾਂ ਨੂੰ ਵਾਰ-ਵਾਰ ਇੱਕ ਗੱਲ ਕਹੀ ਹੈ ਕਿ ਇਹ ਜਿਹੜੇ ਚਿੱਟਾ ਹੈਗਾ, ਇਹਦੀ ਜਿਹੜੀ ਮਾਂ ਹੈ ਨਾ, ਉਹ ਹੈਗੀ ਅਫੀਮ, ਅਤੇ ਅਫੀਮ ਦੀ ਆਪਾਂ ਖੇਤੀ ਮੰਗਦੇ ਹਾਂ।
ਜੀ ਹਾਂ
ਈਵਨ ਸਾਡੇ ਤਾਂ ਜਿਹੜੇ ਹਾਂ ਧਰਮਵੀਰ ਗਾਂਧੀ ਵਰਗੇ ਹੋਰ ਹੋਰ ਪ੍ਰਧਾਨ,
ਡਾਕਟਰ ਗਾਂਧੀ, ਧਰਮਵੀਰ ਗਾਂਧੀ ਹੋਣੀ, ਹੋਰ ਵੱਡੇ ਲੀਡਰ ਕਾਫੀ ਮਤਲਬ ਸਮਾਜ ਸੇਵੀ ਵੀ ਨੇ। ਅੱਜ ਕੱਲ ਟ੍ਰੈਂਡ ਚੱਲਿਆ ਪੋਡਕਾਸਟਾਂ ਦੇ ਵਿੱਚ ਵੀ ਵੀ ਤੁਸੀਂ ਫੀਮ ਨੂੰ ਉਭਾਰ ਕੇ ਪੇਸ਼ ਕਰਨਾ।
ਹਾਂ ਉਹਦੇ ਉਹਦੇ 'ਚ ਵੀ ਮੰਗੀ ਜਾਂਦੇ ਆ। ਹਾਂ, ਉਹਦੇ 'ਚ ਉਹਦੇ ਮੈਂ ਫਿਰ ਜਿਹੜੇ ਅਫੀਮ ਵੇਚਦੇ ਨੇ, ਮੈਂ ਉਹਨਾਂ ਬਾਰੇ ਜ਼ਰੂਰ ਗੱਲ ਕਰਾਂਗਾ, ਕਿਉਂਕਿ ਮੈਨੂੰ ਉਸ ਗੱਲ ਤੋਂ ਬਹੁਤ ਜ਼ਿਆਦਾ ਗੁੱਸਾ ਹੈ ਜਦੋਂ ਇਹ ਗੱਲ ਕਰਦੇ ਹਾਂ।
ਜੀ।
ਹੁਣ ਅਫੀਮ ਦੀ ਗੱਲ ਕਰਦੇ ਹਾਂ ਕਿ ਮੱਧ ਪ੍ਰਦੇਸ਼ 'ਚ ਵੀ ਉਗਾਉਂਦੇ ਆ, ਯੂਪੀ 'ਚ ਵੀ ਕੁਛ ਪਾਰਟ ਹੈਗਾ ਜਿਹੜਾ ਜਿੱਥੇ ਉਗਾਉਂਦੇ ਆ। ਕਹਿੰਦੇ ਜੀ ਉੱਥੇ ਤਾਂ ਕੁਛ ਨਹੀਂ ਹੋਇਆ।
ਹੂੰ
ਇਹ ਹਰ ਇੱਕ ਨੂੰ ਇਹ ਗੱਲ ਦਾ ਪਤਾ ਹੋਣਾ ਚਾਹੀਦਾ ਕਿ ਅਫੀਮ ਦੀ, ਖਸਖਸ ਦੀ ਜਿਹੜੀ ਖੇਤੀ ਹੈ, ਇਹ ਰੈਗੂਲੇਟਡ ਖੇਤੀ ਹੈ। ਇਹ ਇਹਦੇ 'ਚ ਜਿੰਨੀ ਤੁਸੀਂ ਬੀਜੀ, ਉਹਦੇ 'ਚੋਂ ਕਿੰਨਾ ਨਿਕਲਦੀ ਹੈ, ਗੌਰਮੈਂਟ ਦਾ ਕੰਟਰੋਲ ਹੁੰਦਾ ਉਹਦੇ ਤੇ ਵਿੱਚ, ਠੀਕ ਹੈ।
ਜੀ।
ਅਤੇ ਕਈ ਥਾਵਾਂ 'ਤੇ ਰਾਜਸਥਾਨ 'ਚ ਤਾਂ ਮੰਨਿਆ ਗਿਆ ਕਿ ਜੇ ਨਾ ਬਚੇ ਤਾਂ ਸਗੋਂ ਉਹਨਾਂ ਦੇ ਸਿਰ ਪੈ ਜਾਂਦੀ ਹੈ, ਉਹਨਾਂ ਨੂੰ ਹੋਰ ਆਪਣੇ ਕੋਲੋਂ ਦੇਣੀ ਪੈਂਦੀ।
ਉਹ ਜਿਵੇਂ ਆਪਾਂ ਕਹੀਏ ਬੇਸਿਕਲੀ ਪਹਿਲੇ ਟਾਈਮਾਂ 'ਚ ਫੀਮ ਦੇ ਪੋਸਤ ਦੇ ਠੇਕੇ ਹੁੰਦੇ ਸੀ ਵੀ ਇੱਕ ਮਿਨੀਮਮ ਮੈਕਸਿਮਮ ਡੋਜ਼ ਹੁੰਦੀ ਸੀ, ਤੈਅ ਕਾਰਡ ਬਣ ਕੇ ਦਿੱਤੀ ਜਾਂਦੀ ਸੀ।
ਹਾਂ, ਉਹ ਉਹ ਇੱਕ ਡਿਫਰੈਂਟ ਇਸ਼ੂ ਹੈ ਜੋ ਮੈਂ ਅਜੇ ਤੱਕ ਖੇਤੀ ਦੀ ਗੱਲ ਕਰ ਰਿਹਾ।
ਹੂੰ
ਹੁਣ ਇਹ ਇਹ ਰਿਕਾਰਡ ਦੇ ਵਿੱਚ ਆਇਆ ਕਿ ਮੰਨ ਵੀ ਲਓ, ਚਲੋ ਆਪਾਂ ਉਹਨਾਂ ਲੋਕਾਂ ਦੀ ਗੱਲ ਮੰਨ ਲੈਂਦੇ ਹਾਂ ਜਿਹੜੇ ਖੇਤੀ ਦੀ ਗੱਲ ਕਰਦੇ ਹਾਂ। ਉਹਦੇ 'ਚ ਇਹ ਹੈਗਾ ਕਿ ਜੇ ਪੰਜਾਬ ਨੂੰ ਮੰਨ ਵੀ ਲਓ ਅਲਾਓ ਕਰ ਦਿੱਤਾ ਜਾਂਦਾ ਖੇਤੀ, ਜਿਹੜੀ ਕਿ ਸੈਂਟਰ ਗੌਰਮੈਂਟ ਨੇ ਕਰਨੀ, ਪੰਜਾਬ ਗੌਰਮੈਂਟ ਦਾ ਤਾਂ ਉਹ 'ਚ ਰੋਲ ਨਹੀਂ ਹੈ।
ਜੀ
ਮੰਨਿਆ ਗਿਆ ਕਿ ਮੈਕਸੀਮਮ ਅਗਰ ਅਲਾਓ ਕਰਨਗੇ ਤੇ ਤੁਹਾਨੂੰ ਦਸ ਹਜ਼ਾਰ ਏਕੜ ਤੱਕ ਅਲਾਉ ਕਰਨਗੇ ਮੈਕਸੀਮਮ, ਇਹ ਮੰਨਿਆ ਗਿਆ। ਅਤੇ ਆਪਾਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਖੇਤੀ ਜਿਹੜੀ ਉਹ ਬਤਾਲੀ ਲੱਖ ਏਕੜ ਜ਼ਮੀਨ 'ਚ ਖੇਤੀ ਹੁੰਦੀ ਹੈ। ਅਤੇ ਲੋਕ ਤਰਕ ਦਿੰਦੇ ਨੇ, ਲੈ ਜੀ ਪਾਣੀ ਵੀ ਬਚ ਜੂਗਾ ਸਾਡਾ, ਸਾਨੂੰ ਪੈਸੇ ਵੀ ਸਾਨੂੰ ਪੈਸੇ ਵੀ ਮਿਲਣਗੇ। ਮੈਂ ਇੱਕੋ ਗੱਲ ਉਹਨਾਂ ਨੂੰ ਇਹ ਗੱਲ ਕਹੀ ਹੈ ਕਿ ਜੇ ਕਿਸੇ ਨੇ ਜ਼ਿਆਦਾ ਪੈਸੇ ਦੇ ਲਾਲਚ ਕਰਨਾ ਹੈ ਤਾਂ ਉਹ ਜਾਂ ਤਾਂ ਅਫਗਾਨਿਸਤਾਨ ਚੱਲ ਜਾਓ ਜਾਂ ਮਿਆਂਮਾਰ ਚੱਲ ਜਾਓ, ਠੀਕ ਹੈ, ਉੱਥੇ ਹੀ ਆ ਦੋ। ਜਿਹੜੀ ਦੂਸਰੀ ਗੱਲ ਕਿ ਜਿਹੜੀ ਇਹ ਅਫੀਮ ਹੈਗੀ ਹੈ, ਇਹਦੇ ਵਿੱਚੋਂ ਹੀ ਮਾਰਫਿਨ ਕੱਢੀ ਜਾਂਦੀ ਹੈ ਅਤੇ ਮਾਰਫਿਨ ਦੇ ਵਿੱਚ ਇੱਕ ਮੋਲੀਕਿਊਲ ਹੋਰ ਆਪਾਂ ਐਡ ਕਰ ਦਿੰਦੇ ਹਾਂ, ਉਹਨੂੰ ਆਪਾਂ ਹੈਰੋਇਨ ਕਹਿੰਦੇ ਹਾਂ। ਅਤੇ ਹੈਰੋਇਨ ਨੂੰ ਇਹ ਹਿਮਾਚਲ ਦੇ ਵਿੱਚ ਚਿੱਟਾ ਕਹਿੰਦੇ ਆ। ਇਸ ਕਰਕੇ ਹੁਣ ਜਿਹਦੀ ਮਾਂ ਜਿਉਂਦੀ ਹੈ ਉਹਦੇ ਤੁਸੀਂ ਬੱਚੇ ਮਾਰੀ ਜਾਓਗੇ ਅਤੇ ਮਾਂ ਨੇ ਤਾਂ ਬੱਚੇ ਜੰਮੀ ਜਾਣੇ ਆ, ਹੈਂ, ਅਤੇ ਫਿਰ ਤੁਸੀਂ ਅਫੀਮ ਦੀ ਖੇਤੀ ਦੀ ਗੱਲ ਕਿਵੇਂ ਕਰਦੇ ਹੋ?
ਹੂੰ ਜੰਮੀ ਜਾਣੇ।
ਇਸ ਕਰਕੇ ਨਾਲੇ ਦੂਸਰੀ ਗੱਲ ਇਹ ਹੈਗੀ ਹੈ ਕਿ ਬਾਗੀ ਜੀ, ਜਿਹੜਾ ਇੱਕ ਹੋਰ ਇਸ਼ੂ ਹੁੰਦਾ ਕਿ ਨਸ਼ਾ ਛੋਟਾ ਹੋਵੇ ਜਾਂ ਵੱਡਾ ਹੋਵੇ, ਅਲਟੀਮੇਟਲੀ ਫਿਰ ਉੱਪਰ ਜਾ ਕੇ ਟਿਕ ਜਾਂਦਾ।
ਹੂੰ ਹੂੰ
ਜਦੋਂ ਆਪਾਂ ਕਦੀ ਵੀ ਨਸ਼ੇ ਦੇ ਉੱਤੇ ਜਿਹੜੇ ਬੰਦੇ ਲੱਗੇ ਆ, ਉਹ ਹਮੇਸ਼ਾ ਪਹਿਲਾਂ ਛੋਟੀ ਜਿਹੀ ਕੋਈ ਚੀਜ਼ ਲੈਂਦੇ ਆ। ਉਹਦੇ 'ਚ ਸਭ ਤੋਂ ਸੌਖਾ ਜਿਹੜਾ ਹੈਗਾ ਉਹ ਸ਼ਰਾਬ ਹੈਗੀ ਆ।
ਦਾਰੂ।
ਅਤੇ ਉਸ ਤੋਂ ਬਾਅਦ ਫਿਰ ਉਹ ਸ਼ਰਾਬ ਪੀਂਦੇ ਪੀਂਦੇ ਫਿਰ ਉਹ ਤੰਬਾਕੂ, ਅਤੇ ਫਿਰ ਤੰਬਾਕੂ ਅਤੇ ਫਿਰ ਬੀੜੀ ਸਿਗਰਟ, ਫਿਰ ਬੀੜੀ ਸਿਗਰਟ ਤੋਂ ਬਾਅਦ ਅਫੀਮ ਮਿਲ ਜਾਂਦੀ ਹੈ, ਡੋਡੇ ਮਿਲ ਜਾਂਦੇ ਆ, ਪੋਸਟ ਮਿਲ ਜਾਂਦੀ ਹੈ।
ਜੁੜੀ ਜਾਣਾ
ਜਦੋਂ ਇਹ ਆ ਗਈ, ਫਿਰ ਜੇ ਉਹ ਨਹੀਂ ਮਿਲੀ, ਫਿਰ ਉਹ ਫੈਂਸੀਡਲ ਵਾਲੀਆਂ ਸ਼ੀਸ਼ੀਆਂ,
ਫਿਰ ਜੋ ਇੱਕ ਟਾਈਮ ਤੇ ਹੁੰਦਾ ਜੇ ਜਿਹੜਾ ਚੀਜ਼ ਨਾ ਅਵੇਲੇਬਲ ਕੁਝ ਵੀ ਆ ਜੇ ਫਿਰ।
ਹਾਂ ਸ਼ੀਸ਼ੀਆਂ ਕੈਪਸੂਲਸ ਉੱਥੋਂ ਆ ਜਾਂਦੇ ਆ, ਫਿਰ ਟੀਕੇ ਆਉਣੇ ਸ਼ੁਰੂ ਹੋ ਗਏ, ਫਿਰ ਉਹ ਤੋਂ ਬਾਅਦ ਫਿਰ ਇਹ ਆ ਗਿਆ।
ਹੂੰ
ਹੁਣ ਜਿਹੜੀ ਸਭ ਤੋਂ ਵੱਡੀ ਗੱਲ ਆ ਰਹੀ ਹੈ, ਜਿੱਥੇ ਮੈਂ ਗੱਲ ਕਰਨਾ ਚਾਹੁੰਦਾ ਸੀ, ਉਹ ਹੈਗਾ ਕਿ ਹੈਰੋਇਨ ਦੇ ਨਾਲ ਵੀ ਮਰ ਸਕਦੇ ਆ, ਲੇਕਿਨ ਜਿਹੜੇ ਜ਼ਿਆਦਾ ਮਰਦੇ ਪਏ ਉਹਦੇ 'ਚ ਨਾ ਇੱਕ ਨਵਾਂ ਹੋਰ ਇੱਕ ਸਾਲਟ ਹੈਗਾ ਫੈਂਟੈਨਲ ਨਾਂ ਦਾ, ਉਹ ਬਹੁਤ ਜ਼ਿਆਦਾ ਪੋਟੈਂਟ ਹੈਗਾ। ਪੋਟੈਂਟ ਮਤਲਬ ਹੈਗਾ ਉਹਦੀ ਪੋਟੈਂਸੀ ਬਹੁਤ ਜ਼ਿਆਦਾ ਹੈਗੀ ਹੈ। ਜਿਵੇਂ ਐਵਰੇਜ ਤੌਰ 'ਤੇ ਇਹ ਮੰਨਿਆ ਗਿਆ ਕਿ ਜਿਹੜੀ ਅਫੀਮ ਹੈਗੀ ਹੈ, ਉਹ ਜਿਹੜੀ ਜਦੋਂ ਹੈਰੋਇਨ ਬਣਦੀ ਹੈ ਤਾਂ ਉਹ ਪੰਜਾਹ ਕੁ ਪਰਸੈਂਟ ਉਹਦੀ ਪੋਟੈਂਸੀ ਵੱਧ ਜਾਂਦੀ ਹੈ।
ਜੀ
ਅਤੇ ਇਹ ਮੰਨਿਆ ਗਿਆ ਕਿ ਸ਼ਾਇਦ ਹੈਰੋਇਨ ਤੋਂ ਵੀ ਸੌ ਗੁਣਾ ਜ਼ਿਆਦਾ ਜਿਹੜੀ ਫੈਂਟਾਨਲ ਹੈਗੀ ਹੈ।
ਹੂੰ
ਅਤੇ ਉਹ ਹੁਣ ਫੈਂਟਾਨਲ <coughs> ਵੈਸੇ ਹੈਗੀ ਹੈ ਸਸਤੀ, ਹੈਰੋਇਨ ਜਿਹੜੀ ਹੈਗੀ ਹੈ ਓਰੀਜਨਲ ਉਹ ਮਹਿੰਗੀ ਹੈ, ਉਹਦੇ ਵਿੱਚ ਮਿਕਸ ਕਰ ਕਰਕੇ ਅਤੇ ਲੋਕਾਂ ਨੂੰ ਖਿਲਾਈ ਜਾਂਦੇ ਆ। ਅਸਲ ਬੰਦੇ ਮਰਨ ਦਾ ਬਹੁਤੀ ਵਾਰੀ ਕਾਰਨ ਇਹ ਹੈਗਾ, ਪਰ ਲੋਕ ਓਵਰਡੋਜ਼ ਓਵਰਡੋਜ਼ ਦੀਆਂ ਗੱਲਾਂ ਕਰੀ ਜਾਂਦੇ ਆ। ਹੁਣ ਓਵਰਡੋਜ਼ ਵੀ ਤੁਹਾਨੂੰ ਤਾਂ ਪਤਾ ਲੱਗੇਗਾ ਜੇ ਤੁਸੀਂ ਉਹਦਾ ਪੋਸਟਮਾਰਟਮ ਕਰੋਗੇ, ਅਤੇ ਪੋਸਟਮਾਰਟਮ ਤਾਂ ਪੰਜਾਬ ਵਿੱਚ ਇੱਕ ਵੀ ਨਹੀਂ ਹੋਇਆ,
ਤੁਹਾਨੂੰ ਪਤਾ ਨਸ਼ੇ ਨਾਲ ਮਰਨ ਵਾਲੇ ਕਿਸੇ ਦਾ ਵੀ ਨਹੀਂ ਹੋਇਆ ਤੱਕ।
ਇੱਕ ਨਹੀਂ ਹੋਇਆ।
ਕੀ ਕਾਰਨ ਰਹਿੰਦੇ ਨੇ?
ਬੇਈਮਾਨ ਨੇ, ਠੀਕ ਹੈ, ਹਾਂ ਫੜੇ ਜਾਣਗੇ।
ਫੜੇ ਜਾਣਗੇ
ਆ ਤੁਸੀਂ ਹੁਣ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਤੋਂ ਜਿੱਥੋਂ ਤੁਸੀਂ ਗੱਲ ਕੀਤੀ, ਜਿਹੜਾ ਇਹਨਾਂ ਨੇ ਬਾਈ 'ਚ ਜਦੋਂ ਸਰਕਾਰ ਬਣੀ ਸੀ ਮਾਰਚ 'ਚ, ਅਤੇ ਪੱਚੀ ਮਾਰਚ 'ਚ ਆਣ ਕੇ ਇਹਨਾਂ ਨੇ ਸ਼ੁਰੂ ਕੀਤਾ, ਅਤੇ ਅਤੇ ਤੀਹ ਜੂਨ ਨੂੰ, ਇਕੱਤੀ ਮਈ ਨੂੰ ਤਾਂ ਇਹਨਾਂ ਦਾ ਯੁੱਧ ਨਸ਼ਾ ਵਿਰੁੱਧ ਖਤਮ ਵੀ ਹੋ ਗਿਆ ਸੀਗਾ।
ਉਹਦੇ ਨਹੀਂ, ਪਰ ਇਹ ਤਾਂ ਇਹ ਮਜੀਠੀਆ ਵਰਗੇ ਨੂੰ ਅੰਦਰ ਕਰਕੇ ਕਹਿ ਵੀ ਰਹੇ ਨੇ ਕਰਤਾ
ਮੈਂ ਦੱਸ ਨਹੀਂ ਨਹੀਂ ਮਜੀਠੀਆ ਵਰਗੇ ਨੂੰ, ਮਜੀਠੀਆ ਨੇ ਜੋ ਕੀਤਾ ਹੋਊਗਾ ਉਹ ਤਾਂ ਰਿਕਾਰਡ 'ਚ ਹੈ, ਲੇਕਿਨ ਇਹਨਾਂ ਨੇ ਮਜੀਠੀਆ ਨੂੰ ਵੀ ਨਸ਼ੇ ਦੇ ਕੇਸਿਸ ਨਹੀਂ ਫੜਿਆ, ਫੜਿਆ ਤਾਂ ਡੀ ਏ ਦੇ ਕੇਸਿਸ ਸੀਗਾ।
ਜੀ।
ਬੇਈਮਾਨ ਨੇ, ਝੂਠ ਬੋਲਦੇ ਨੇ ਫਿਰ,
ਨਹੀਂ, ਪਰ ਜਦੋਂ ਜਦੋਂ ਅਸੀਂ ਟੈਕਨੀਕਲੀ ਦੇਖਦੇ ਹਾਂ ਕਾਗਜ਼ਾਂ 'ਚ ਉਦੋਂ ਪਤਾ ਲੱਗਦਾ, ਪਰ ਅਦਰਵਾਈਜ਼ ਬਿਆਨਾਂ 'ਚ ਭਗਵੰਤ ਮਾਨ ਦੇ ਆਪ ਦੇ ਵੀ ਤੇ ਇਹਨਾਂ ਦੇ ਸੁਪਰੀਮੋ ਕੇਜਰੀਵਾਲ ਤੇ ਇਹਨਾਂ ਦੇ ਨਾਲ ਦੇ ਸਿਸੋਦੀਆ ਹੋਣਾ ਵੀ ਬੋਲ ਰਹੇ ਨੇ।
ਤੇ ਕੋ- ਕੋਰਟਾਂ 'ਚ ਕਿਉਂ ਕੋਰਟਾਂ 'ਚ ਕਿਉਂ ਹਾਰਦੇ ਹਾਂ ਆਪਾਂ? ਕੋਰਟਾਂ 'ਚ ਆਪਾਂ ਇਸੇ ਕਰਕੇ ਹਾਰਦੇ ਹਾਂ ਕਿਉਂਕਿ ਤੁਸੀਂ ਸਹੀ ਜਿਹੜਾ ਹੈਗਾ ਐਵੀਡੈਂਸ ਉੱਥੇ ਪ੍ਰੋਡਿਊਸ ਨਹੀਂ ਕਰਨੇ, ਕੋਰਟਾਂ ਨੇ ਚੱਕ ਕੇ ਬਾਹਰ ਮਾਰਨੇ ਆ। ਉਹ ਠੀਕ ਹੈ, ਹੁਣ ਇਹ ਇਹਦਾ ਵਿਕਰਮ ਮਜੀਠੀਆ ਦਾ ਨਾਮ ਬਹੁਤ ਜ਼ਿਆਦਾ ਆਉਂਦਾ ਰਿਹਾ ਅਤੇ ਇਹਦੇ 'ਚ ਕੋਈ ਸ਼ੱਕ ਵੀ ਨਹੀਂ ਹੈਗੀ ਕਿ ਜੇ ਆਪਾਂ ਇਕੱਲੇ ਮਜੀਠੀਏ ਦਾ ਨਾਮ ਲਈਏ, ਲੇਕਿਨ ਜਿਹੜੀ ਪਿਛਲੀ ਸਰਕਾਰ ਇਹਨਾਂ ਦੀ ਬਾਰਾਂ ਤੋਂ ਲੈ ਕੇ ਸਤਾਰਾਂ ਤੱਕ ਰਹੀ ਹੈ, ਉਹਦੇ 'ਚ ਇਹਨਾਂ ਨੇ ਕੋਈ ਘੱਟ ਥੋੜ੍ਹੀ ਕੀਤਾ, ਅਤੇ ਜਿਹੜੀ ਉਸ ਤੋਂ ਅੱਗੇ ਆਈ ਆ ਉਹਨੇ ਕਿਹੜਾ ਘੱਟ ਕੀਤਾ।
ਹੂੰ
ਅਤੇ ਜਿਹੜੀ ਹੁਣ ਜਿਹੜੇ ਹੁਣ ਹੈਗੇ ਆ ਇਹਨਾਂ ਨੇ ਇਹ ਸਾਰਿਆਂ ਦੇ ਪਿਓ ਨਿਕਲੇ। ਇਹਨਾਂ ਦਾ ਸਭ ਤੋਂ ਵੱਡਾ ਚੋਰ ਤਾਂ ਹੁਣ ਫੜਿਆ ਗਿਆ ਹੋਇਆ, ਜਿਹਦੇ ਕੋਲ ਇਹ ਇੱਕ ਅੱਧਾ ਦਸ ਵੀਹ ਕਰੋੜ ਨਹੀਂ, ਪਤਾ ਨਹੀਂ ਕਿੰਨੇ ਇੱਕ ਸੌ ਕਰੋੜ ਅਤੇ ਕਿੰਨੀਆਂ ਕੁ ਪ੍ਰੋਪਰਟੀ ਜਿਹੜੀਆਂ।
ਡੀ I ਜੀ
ਜੇ ਇਹ ਉਹ ਬੰਦਾ ਹੈਗਾ ਜਿਹਨੂੰ ਇਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਦਾ ਮੇਨ ਮੇਨ ਸਿੱਟ ਦਾ ਇਹ ਇਹ ਸੀ ਬੰਦਾ ਵਿੱਚ, ਤਾਂ ਤੁਹਾਡਾ ਮੇਨ ਹੀ ਫੜਿਆ ਗਿਆ ਹੋਇਆ।
ਇੰਚਾਰਜ ਜੀ, ਹੂੰ
ਤੇ ਫਿਰ ਤੇ ਫਿਰ ਤੁਸੀਂ ਅੱਜ ਦੀ ਡੇਟ ਦੇ ਵਿੱਚ ਕੋਈ ਮੰਨੇ ਜਾਂ ਨਾ ਮੰਨੇ, ਇਹਦਾ ਮਤਲਬ ਡਾਇਰੈਕਟਲੀ ਇਨਡਾਇਰੈਕਟਲੀ ਤਾਂ ਭਗਵੰਤ ਮਾਨ ਸਰਕਾਰ ਇਨਵੋਲਵਡ ਹੈ। ਮੈਂ ਤਾਂ ਬੜੀ ਵਾਰੀ ਮੈਂ ਤਾਂ ਇਹ ਇਹ ਇਸ਼ੂ ਜਿਹੜਾ ਦੋ ਹਜ਼ਾਰ ਦੋ ਤੋਂ ਸ਼ੁਰੂ ਕੀਤਾ ਹੋਇਆ ਹੈ ਔਰ ਦੋ ਹਜ਼ਾਰ ਸੱਤ ਦੇ ਵਿੱਚ ਮੈਂ ਇੱਕ ਰਿਪੋਰਟ ਵੀ ਦਿੱਤੀ ਸੀ ਗੌਰਮੈਂਟ ਨੂੰ ਕਿ ਪੰਜਾਬ ਦੇ ਵਿੱਚ ਪੁਲਿਸ ਡਿਪਾਰਟਮੈਂਟ ਅਤੇ ਹੈਲਥ ਡਿਪਾਰਟਮੈਂਟ, ਮੈਂ ਆਪਣੇ ਡਿਪਾਰਟਮੈਂਟ ਨੂੰ ਜ਼ਰੂਰ ਵਿੱਚ ਪਾਉਣਾ ਕਿਉਂਕਿ ਸਾਡਾ ਵੀ ਕਾਫੀ ਜ਼ਿਆਦਾ ਵੱਡਾ ਹਿੱਸਾ ਹੈ, ਅਤੇ ਇਹ ਦੋਵੇਂ ਅਸੀਂ ਰਲੇ ਹੋਏ ਹਾਂ ਤਾਂ ਲੋਕਾਂ ਦਾ ਸੱਤਿਆਨਾਸ਼ ਕਰ ਰਹੇ ਹਾਂ। ਅਤੇ ਜੇ ਇਹਦੇ ਉੱਤੇ ਕੰਟਰੋਲ ਨਾ ਕੀਤਾ ਤਾਂ ਇਹ ਦੋ ਹਜ਼ਾਰ ਸੱਤ ਦੀ ਰਿਕਾਰਡਡ ਹੈ ਮੇਰੇ ਵੱਲੋਂ, ਤੁਸੀਂ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਹੈ ਜਿੱਥੇ ਆਣ ਕੇ ਖੜ੍ਹਾ ਕਰਤਾ।
ਜੀ, ਹੂੰ
ਜੇ ਉਦੋਂ ਮੈਡੀਕਲ ਨਸ਼ੇ ਦੇ ਉੱਤੇ ਕਿਸੇ ਨਾ ਕਿਸੇ ਢੰਗ ਨਾਲ ਕੰਟਰੋਲ ਕਰ ਲੈਂਦੇ ਤੇ ਆਹ ਜਿਹੜਾ ਸਿਆਪਾ ਜਿਹੜਾ ਹੈਗਾ ਸੀ ਚਿੱਟੇ ਚੁੱਟੇ ਦਾ ਨਾ ਪੈਂਦਾ ਜਾਂ ਘੱਟ ਪੈਂਦਾ ਸਵਾਲ ਤੇ।
ਤੇ ਅਸੀਂ ਨਾ ਅੱਜ ਕੱਲ੍ਹ ਜਦੋਂ ਯੂਨੀਵਰਸਿਟੀਆਂ ਕਾਲਜਾਂ ਦੇ ਵਿੱਚ ਆਪ ਵੀ ਹੁਣ ਪੜ੍ਹ ਕੇ ਨਿਕਲੇ ਹਾਂ, ਅਸੀਂ ਕੈਪਸੂਲਾਂ ਦਾ ਬਹੁਤ ਰੁਝਾਨ ਦੇਖਿਆ, ਪ੍ਰੈਗਾ, ਸਿਗਨੇਚਰ, ਟਰਮਾਡੋਲ ਵਾਲੀ ਵਰਗੀਆਂ ਗੋਲੀਆਂ ਜਾਂ ਨਸ਼ਾ ਛਡਾਊ ਕੇਂਦਰਾਂ ਜੀਭ ਵਾਲੀ ਗੋਲਾ ਦੀ ਗੋਲੀਆਂ, ਹਾਂ ਉਹ ਗੋਲੀਆਂ ਤੇ ਇੱਕ ਤਾਂ ਬੱਚਿਆਂ ਨੇ ਖਾਣੀਆਂ, ਇੱਕ ਉਹਦੀ ਸਨਿਫ ਵੀ ਲੈਣ ਲੱਗ ਗਏ ਨੱਕ ਨਾਲ ਖਿੱਚ ਕੇ ਵੀ, ਹਾਲਾਂਕਿ ਉਹ ਦਿਮਾਗ ਨੂੰ ਹਿੱਟ ਕਰਦਾ ਹੋਊਗਾ ਸਿੱਧਾ, ਅਸੀਂ ਜਿਵੇਂ ਸੋਚਦੇ ਹਾਂ ਸਾਨੂੰ ਪਤਾ ਨਹੀਂ ਪਤਾ, ਪਰ ਇਹ ਨਸ਼ਾ ਬਹੁਤ ਨੌਜਵਾਨੀ ਦੇ ਵਿੱਚ ਚੜ੍ਹ ਗਿਆ ਇਸ ਟਾਈਮ ਦੇ ਵਿੱਚ ਅਸੀਂ ਕਹੀਏ, ਤੇ ਉਹ ਮਾਲਵੇ ਵਾਲੀ ਸਾਈਡ ਇੱਧਰ ਜ਼ਿਆਦਾਤਰ।
ਹੂੰ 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 ਪ੍ਰੋਕਸੀਵਨ ਪ੍ਰੋਕਸੀਵਨ ਬੁਪਰੀਨੋਰਫਿਨ। ਹੂੰ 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 ਨਹੀਂ, ਮੈਂ ਮੈਂ ਬੇਸਿਕਲੀ ਬਾਰ-ਬਾਰ ਇੱਕੋ ਗੱਲ ਨੂੰ ਕਹਿੰਦਾ ਕਿ ਲੋਕ ਚਿੱਟਾ ਚਿੱਟਾ ਕਹਿ ਕੇ ਬੰਦ ਕਰਦੇ ਨੇ, ਇਕੱਲਾ ਚਿੱਟੇ ਦੇ ਇਸ਼ੂ ਨਹੀਂ ਹੈਗਾ।
ਹੂੰ
ਜੇ ਸਟੈਟਿਕਸ ਕੱਢਿਆ ਜਾਵੇ ਤੇ ਚਿੱਟਾ ਜਿਹੜਾ ਹੈਗਾ ਉਹ ਚੌਥੇ ਜਾਂ ਪੰਜਵੇਂ ਨੰਬਰ, ਮਤਲਬ ਜੇ ਆਪਾਂ ਪੰਜ ਬੰਦਿਆਂ ਨੂੰ ਦੇਖੀਏ ਨਸ਼ਾ ਕਰਦੇ ਹਾਂ ਤੇ ਉਹਦੇ 'ਚੋਂ ਪੰਜਵਾਂ, ਚੌਥਾ ਜਾਂ ਪੰਜਵਾਂ ਬੰਦਾ ਆਏਗਾ ਚਿੱਟੇ ਵਾਲਾ, ਤਿੰਨ ਜਾਂ ਚਾਰ ਤਾਂ ਹੋਰ ਆਉਣੇ ਆ, ਉਹਦੀ ਕੋਈ ਗੱਲ ਨਹੀਂ ਕਰਦਾ।
ਚਿੱਟੇ ਵਾਲਾ, ਹੂੰ ਕੋਈ ਦਾਰੂ ਵਾਲਾ, ਕੋਈ ਪੋਸਤ ਵਾਲਾ, ਕੋਈ ਅਫ਼ੀਮ ਵਾਲਾ,
ਹਾਂ, ਉਹ ਉਹਦੀ ਗੱਲ ਹੀ ਨਹੀਂ ਕਰਦਾ ਤੇ ਹੈ ਤੇ ਉਹ ਵੀ ਉਹ ਵੀ ਨਸ਼ਾ ਹੀ ਹੈ। ਜਿਵੇਂ ਤੁਸੀਂ ਹੁਣ ਸਿਗਨੇਚਰ ਕੈਪਸੂਲਸ ਦੀ ਗੱਲ ਕੀਤੀ ਹੈ, ਪਰ ਪ੍ਰੋਬਲਮ ਇਹ ਹੈਗੀ ਹੈ ਕਿ ਸਿਗਨੇਚਰ ਵਰਗੇ ਜਿਹੜੇ ਹੈਗੇ ਆ ਉਹਨੂੰ ਵੀ ਫਿਰ ਨਾ ਆਪਾਂ ਨੂੰ ਸਮਝਣ ਦੀ ਜ਼ਰੂਰਤ ਹੁੰਦੀ ਹੈ। ਇਹ ਜਿਹੜੇ ਜਿਹੜੀਆਂ ਚੀਜ਼ਾਂ ਹੈਗੀਆਂ ਨੇ ਸਾਰੀਆਂ ਸਿੰਥੈਟਿਕ ਕਹਿ ਲਓ ਜਾਂ ਮੈਡੀਕਲ ਕਹਿ ਲਓ, ਆਪਾਂ ਬੇਸਿਕਲੀ ਹੈ ਤਾਂ ਇਹ ਬਾਡੀ ਸਾਡੇ ਮੈਡੀਕਲ ਹੈਲਥ ਦਾ ਪਾਰਟ ਨੇ, ਪਰ ਜਦੋਂ ਆਪਾਂ ਕਿਸੇ ਚੀਜ਼ ਨੂੰ ਲੋੜ ਤੋਂ ਜ਼ਿਆਦਾ ਲੈਂਦੇ ਹਾਂ ਤਾਂ ਅਸੀਂ ਉਸ ਨੂੰ ਨਸ਼ਾ ਕਹਿੰਦੇ ਹਾਂ।
ਹੂੰ
ਜਿਵੇਂ ਹੁਣ ਤੁਸੀਂ ਸਮਝਣਾ ਹੋਵੇ ਨਾ, ਮੈਡੀਸਿਨ ਦੇ ਵਿੱਚ ਅਤੇ ਡਰੱਗ ਦੇ ਵਿੱਚ ਕੀ ਫਰਕ ਹੈ।
ਹੂੰ
ਹੈ ਤਾਂ ਦੋਵੇਂ ਇੱਕੋ ਹੀ ਚੀਜ਼ ਨੇ, ਪਰ ਮੈਡੀਸਿਨ ਉਦੋਂ ਤੱਕ ਹੈਗੀ ਹੈ ਜਦੋਂ ਤੱਕ ਉਹ ਤੁਹਾਡੇ ਡਾਕਟਰ ਯੂਜ਼ ਕਰ ਰਿਹਾ ਉਸ ਨੂੰ।
ਉਹ ਇੱਕ ਲਿਮਿਟ 'ਚ ਆ।
ਜਦੋਂ ਉਹੀ ਮੈਡੀਸਿਨ ਜਿਹੜੀ ਹੈਗੀ ਹੈ ਇੱਕ ਲੋੜ ਤੋਂ ਜ਼ਿਆਦਾ ਯੂਜ਼ ਹੋ ਜਾਏਗੀ ਤੇ ਉਹਦਾ ਜਿਹੜਾ ਆਪਾਂ ਕਹਿੰਦੇ ਹਾਂ ਸਾਈਕੋਟ੍ਰੋਪਿਕ ਜਿਹੜਾ ਹੈਗਾ ਵੀ ਦਿਮਾਗ 'ਤੇ ਕੰਟਰੋਲ ਕਰਕੇ ਉਹਨੂੰ, ਤਾਂ ਉਹ ਫਿਰ ਨਸ਼ੇ 'ਚ ਕਨਵਰਟ ਹੋ।
ਕਿਉਂਕਿ ਜਿਵੇਂ ਅਸੀਂ ਨੋਰਮਲੀ ਕਰਦੇ ਹਾਂ ਵੀ ਕਈ ਵਾਰੀ ਡਾਕਟਰ ਨੂੰ ਕਹਿੰਦਾ ਵੀ ਸਿਰ ਬਹੁਤ ਦੁਖਦਾ, ਕੋਈ ਜ਼ਿਆਦਾ ਤੇਜ਼ ਵਾਲੀ ਦਵਾਈ ਦੇ ਦੇ ਵੀ ਜਿਹ 'ਚ ਨੀਂਦ ਆ ਜੇ, ਫਿਰ ਉਦੋਂ ਮੈਨੂੰ ਲੱਗਦਾ ਉਹ ਡੋਜ਼ ਥੋੜ੍ਹੀ ਵੱਧ ਜਾਂਦੀ ਹੋਣੀ।
ਹਾਂ, ਉਹ ਡੋਜ਼ ਵੀ ਡੋਜ਼ ਡੋਜ਼ ਵੀ ਵੱਧਦੀ ਹੈਗੀ ਹੈ, ਪਰ ਉਹ ਤਾਂ ਚਲੋ ਡੋਜ਼ ਜਿਹੜੀ ਹੈਗੀ ਇੱਕ ਟੈਂਪਰੇਰੀ ਹੁੰਦੀ ਹੈ, ਤੁਹਾਡੀ ਪੇਨ ਨੂੰ ਕੰਟਰੋਲ ਕੀਤਾ ਤੇ ਗੱਲ ਖਤਮ ਹੋ ਗਈ।
ਹੂੰ
ਜਿਹੜੀ ਚੀਜ਼ ਤੁਹਾਡੇ ਸਿਸਟਮ ਨੂੰ ਉੱਪਰੋਂ ਜਾ ਕੇ ਕੰਟਰੋਲ ਕਰ ਲੇਗੀ ਦਿਮਾਗ ਨੂੰ, ਉਹ ਫਿਰ ਉਹ ਡਰੱਗਸ ਬਣ ਜਾਂਦੀ ਹੈ, ਨਸ਼ਾ ਬਣ ਜਾਂਦੀ ਹੈ, ਤੁਹਾਡੀ ਬਾਡੀ ਉਹਦੇ ਉੱਤੇ ਡਿਪੈਂਡੈਂਟ ਹੋ ਜਾਂਦੀ ਹੈ। ਸੋ ਇਸ ਤਰ੍ਹਾਂ ਇਹ ਇਹ ਚੀਜ਼ਾਂ ਜਿਹੜੀਆਂ ਨਾ ਨਸ਼ੇ ਬਾਰੇ ਲੋਕਾਂ ਦੀਆਂ ਮਿਸਕਨਸੈਪਸ਼ਨਸ ਬਹੁਤ ਹੈ। ਸੋ ਮੈਂ ਤਾਂ ਤੁਹਾਡੇ ਮੀਡੀਆ ਰਾਹੀਂ ਵੀ ਸਰਕਾਰ ਨੂੰ ਇਹ ਗੱਲ ਕਹਾਂਗਾ ਕਿ ਮੈਂ ਨਹੀਂ ਕਹਿੰਦਾ ਕਿ ਤੁਸੀਂ ਲੋਕਾਂ ਨੂੰ ਇਹ ਗੱਲ ਕਹੋ ਕਿ ਤੁਸੀਂ ਨਸ਼ਾ ਖਤਮ ਕਰ ਦਿਓ। ਤੁਸੀਂ ਇਹ ਗੱਲ ਕਹੋ ਕਿ ਨਸ਼ੇ ਦੇ ਮਾੜੇ ਅਸਰ ਹੁੰਦੇ ਆ, ਅਸੀਂ ਉਹਨਾਂ ਨੂੰ ਘਟਾਉਣ ਦੀ ਕੋਸ਼ਿਸ਼ ਕਰਾਂਗੇ ਤੇ ਉਹਦੇ ਉੱਤੇ ਕੰਮ ਕਰਾਂਗੇ। ਤੇ ਹਾਂ, ਕੰਟਰੋਲ ਕੀਤਾ ਜਾ ਸਕਦਾ ਹੈ।
ਵੀ ਕੰਟਰੋਲ ਕੀਤਾ ਜਾ ਸਕਦਾ ਥੋੜ੍ਹਾ।
ਜਾਂ ਤੁਸੀਂ ਦੇਖੋ ਨਾ, ਜਿਹੜਾ ਕੋਈ ਬੰਦਾ ਨਸ਼ਾ ਕਰਦਾ ਹੈ ਉਹਦਾ ਰੀਜ਼ਨ ਲੱਭਣਾ ਪਏਗਾ ਪਹਿਲਾਂ ਕਿ ਉਹ ਕਿਉਂ ਕਰਦਾ। ਫਿਰ ਉਹਦਾ ਰੀਜ਼ਨ ਲੱਭ ਕੇ ਫਿਰ ਤੁਸੀਂ ਉਹਦੇ ਮੁਤਾਬਕ ਉਸਦੀ ਮਦਦ ਕਰੋ। ਤੇ ਮਦਦ ਕਰਕੇ ਫਿਰ ਇਹ ਹੈਗਾ ਕਿ ਜਿਹੜਾ ਰੀਜ਼ਨ ਉਹਦਾ ਸ਼ੁਰੂ ਹੋਇਆ ਸੀਗਾ, ਜਿਵੇਂ ਅੱਜ ਦੀ ਡੇਟ 'ਚ ਅਸੀਂ ਮੰਨ ਕੇ ਚੱਲਦੇ ਹਾਂ ਕਿ ਨਸ਼ੇ ਨਾਲ ਲੋਕ ਦੋ ਤਿੰਨ ਤਰ੍ਹਾਂ ਹੈਗੇ ਆ ਕਰਦੇ ਆ।
ਜੀ।
ਇੱਕ ਲੋਕ ਉਹ ਹੈਗੇ ਆ ਜਿਨ੍ਹਾਂ ਜਿਹੜੇ ਲਈਅਰ ਪਲੇਅਰ ਵਾਸਤੇ ਕਰਦੇ ਆ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ ਕੋਈ ਵੀ, ਉਹ ਤਾਂ ਜੇਬ ਵਿੱਚ ਪੈਸੇ ਹੈਗੇ ਆ ਤੇ ਮੈਂ ਆਹ ਖਾਧਾ ਜੀ, ਮੈਂ ਉਹ ਖਾਧਾ, ਮੌਜ ਮੌਜ ਮਸਤੀ।
ਹੂੰ ਤਾਂ ਕਰ
ਕਾਲਜ ਦੇ ਸਟੂਡੈਂਟਸ ਹੈਗੇ, ਜਿਵੇਂ ਤੁਹਾਨੂੰ ਦੱਸਿਆ ਪੀਅਰ ਪ੍ਰੈਸ਼ਰ ਹੁੰਦਾ ਹੈ,
ਵੀ ਹਾਂ ਵੀ ਵੱਡੇ ਵੀ ਖਾਂਦੇ ਨੇ, ਅਸੀਂ ਵੀ ਖਾ ਲਈਏ।
ਹਾਂ ਸਭ ਖਾ ਲੈਂਦੇ ਆ। ਦੂਸਰਾ ਵਿੱਚ ਉਹ ਹੁੰਦਾ ਹੈ ਕਿ ਲੋਕ ਜਿਹੜੇ ਨਾ ਸਟ੍ਰੈਸ ਥੱਲੇ ਆ ਗਏ ਵੀ ਤੁਹਾਨੂੰ ਜੋਬ ਨਹੀਂ ਮਿਲ ਰਹੀ ਜੀ, ਜਾਂ ਕੋਈ ਫੈਮਿਲੀ ਡਿਸਪਿਊਟ ਹੋ ਗਿਆ ਜੀ, ਜਾਂ ਕੋਈ ਮੈਟਰੀਮੋਨੀਅਲ ਡਿਸਪਿਊਟਸ ਹੋ ਗਿਆ ਜੀ, ਫਿਰ ਉਹਦੇ 'ਚ ਉਹਦੇ ਤੋਂ ਆਪਣੇ ਆਪ ਨੂੰ ਰਿਲੀਵ ਕਰਨ ਵਾਸਤੇ ਤਾਂ ਫਿਰ ਉਹ ਦੂਜੇ ਪਾਸੇ ਨੂੰ ਡਿਵਰਟ ਹੋ ਜਾਂਦੇ ਆ।
ਹੂੰ ਰਿਸ਼ਤੇ ਹੂੰ
ਸੋ ਇਹ ਐਕਚੁਅਲੀ ਇਹਨਾਂ ਇਹਨਾਂ ਚੀਜ਼ਾਂ ਨੂੰ ਪਹਿਲਾਂ ਸਮਝਣ ਦੀ ਜ਼ਰੂਰਤ ਹੈ, ਫਿਰ ਉਹਦੇ ਅਕੋਰਡਿੰਗਲੀ ਟਰੀਟ ਕਰੋ। ਹੁਣ ਦੇਖੋ, ਜਿਹੜਾ ਬੰਦਾ ਮਜਬੂਰੀ 'ਚ ਹੈਗਾ ਉਹਨੂੰ ਟਰੀਟ ਕਰਨ ਦਾ ਡਿਫਰੈਂਟ ਮੈਥਡ ਆਏਗਾ, ਜਿਹੜਾ ਬੰਦਾ ਲਈਅਰ ਪਲੇਅਰ 'ਚ ਹੈਗਾ ਉਹਨੂੰ ਟਰੀਟ ਕਰਨ ਦਾ ਸਿਸਟਮ ਥੋੜ੍ਹਾ ਜਿਹਾ ਵੱਖਰਾ ਆਏਗਾ, ਕਿਉਂਕਿ ਬੇਸਿਕਲੀ ਇਹਦੀ ਕੋਈ ਬਹੁਤ ਲੰਬੀ ਚੌੜੀ ਦਵਾਈ ਨਹੀਂ ਹੁੰਦੀ। ਸਭ ਤੋਂ ਜ਼ਿਆਦਾ ਇੰਪੋਰਟੈਂਟ ਹੁੰਦਾ ਇਹਦੀ ਕਾਉਂਸਲਿੰਗ, ਅਤੇ ਕਾਉਂਸਲਿੰਗ ਜੇ ਤੁਸੀਂ ਸਹੀ ਢੰਗ ਨਾਲ ਕਰੋਗੇ ਫਿਰ ਤੁਸੀਂ ਰੂਟ 'ਤੇ ਪਹੁੰਚ ਜਾਓਗੇ।
ਹੂੰ
ਜਿਵੇਂ ਅਸੀਂ ਕਹਿੰਦੇ ਹਾਂ ਨਾ, ਡਾਕਟਰਸ ਜਿਹੜੇ ਹੈਗੇ ਆ, ਟਰੀਟਮੈਂਟ ਦਾ ਇਸ਼ੂ ਨਹੀਂ ਹੁੰਦਾ, ਟਰੀਟਮੈਂਟ ਤਾਂ ਤੁਸੀਂ ਜਿਹੜੀ ਮਰਜ਼ੀ ਕਿਤਾਬ 'ਚੋਂ ਪੜ੍ਹ ਲਓ, ਸਵਾਲ ਹੁੰਦਾ ਡਾਇਗਨੋਸ ਕਰਨ ਦਾ, ਅਤੇ ਡਾਇਗਨੋਸ ਕਰਨਾ ਤਾਂ ਤੁਹਾਨੂੰ ਉਹਦੇ 'ਚ ਸਿਆਣਪ ਚਾਹੀਦੀ ਹੁੰਦੀ ਹੈ ਡਾਕਟਰ ਦੀ, ਚਾਹੇ ਉਹ ਆਪਣੀ ਸਿਆਣਪ ਨਾਲ ਕਲੀਨਿਕਲ ਸੈਂਸ ਜਿਹਨੂੰ ਆਪਾਂ ਕਹਿੰਦੇ ਹਾਂ ਉਹ ਯੂਜ਼ ਕਰ ਲਵੇ ਜਾਂ ਉਹ ਟੈਸਟ ਕਰਕੇ ਯੂਜ਼ ਕਰ ਲਵੇ।
ਹੂੰ
ਹੁਣ ਤੁਸੀਂ ਜਿਹੜੀ ਮੈਂ ਪਹਿਲਾਂ ਇੱਕ ਵਰਡ ਯੂਜ਼ ਕੀਤਾ, ਸੌਰੀ, ਕਿ ਪੋਸਟਮਾਰਟਮ ਤਾਂ ਤੁਸੀਂ ਕੀਤਾ ਨਹੀਂ, ਤੁਹਾਨੂੰ ਕਿਵੇਂ ਪਤਾ ਕਿ ਕਿਹੜੀ ਕਿਹੜੀ ਚੀਜ਼ ਨਾਲ ਮਰਿਆ?
ਹੂੰ ਵੀ ਜਾਂ ਓਵਰਡੋਜ਼ ਨਾਲ ਹੀ ਮਰਿਆ।
ਹਾਂ, ਕਿ ਉਹ ਚਿੱਟੇ ਨਾਲ ਹੀ ਮਰਿਆ, ਉਹ ਫੈਂਟਨਲ ਨਾਲ ਮਰਿਆ, ਉਹ ਹਾਰਟ ਅਟੈਕ ਨਾਲ ਹੀ ਮਰ ਗਿਆ, ਜਾਂ ਉਹ ਜਿਹੜਾ ਟੀਕਾ ਆਪਾਂ ਲਾਇਆ ਉਹਦੀ ਡੋਜ਼ ਜਿਹੜੀ ਹੈਗੀ ਆ ਵੱਧ ਘੱਟ ਲਾਈ, ਜਾਂ ਉਹਦਾ ਤਰੀਕਾ ਗਲਤ ਸੀਗਾ, ਜਾਂ ਉਹਨੇ ਅੰਦਰ ਜਾ ਕੇ ਕੀ ਕੀਤਾ, ਉਹਦੇ ਉਹਦੇ ਬਾਰੇ ਤਾਂ ਗੱਲ ਹੀ ਨਹੀਂ ਕਰ ਰਿਹਾ ਕੋਈ।
ਹੂੰ
ਤੇ ਫਿਰ ਫਿਰ ਆਪਾਂ ਟਰੀਟਮੈਂਟ ਕੀ ਕਰ ਰਹੇ ਹਾਂ? ਫਿਰ ਇੱਕ ਬੜਾ ਸਪੈਸੀਫਿਕ ਹੁੰਦਾ ਹੈ, ਖਾਸ ਕਰਕੇ ਕਾਉਂਸਲਿੰਗ ਦੀ ਗੱਲ ਕਰਦੇ ਜਾਂ ਅਦਰਵਾਈਜ਼ ਵੀ, ਕਿ it is not the words, the person behind the words which matters, ਵੀ ਕਿਹੜਾ ਬੰਦਾ ਤੁਹਾਨੂੰ ਕਿਹੜੀ ਚੀਜ਼ ਸਿਖਾ ਰਿਹਾ। ਜਿਵੇਂ ਹੁਣ ਅਸੀਂ ਹਸਪਤਾਲ ਦੇ ਵਿੱਚ ਹੁੰਦੇ ਹਾਂ, ਦੇਖੋ ਸਟਾਫ ਨਰਸ ਵੀ ਟ੍ਰੇਨਡ ਹੁੰਦੀਆਂ ਨੇ ਮੈਡੀਕਲੀ, ਹੈ ਨਾ, ਫਾਰਮਾਸਿਸਟ ਵੀ ਟ੍ਰੇਨਡ ਹੁੰਦੇ ਨੇ, ਪਰ ਉਹਨਾਂ ਦੀ ਕਹੀ ਹੋਈ ਗੱਲ ਦੇ ਵਿੱਚ ਤੇ ਡਾਕਟਰ ਦੀ ਕਹੀ ਹੋਈ ਗੱਲ 'ਚ ਫਰਕ ਹੁੰਦਾ।
ਹੂੰ
ਜੇ ਮਰੀਜ਼ ਨੂੰ ਕਹੋ ਨਾ ਵੀ ਤੁਹਾਨੂੰ ਭੈਣ ਜੀ ਦੇਖ ਲੈਂਦੇ ਆ, ਉਹਦੇ ਨਾਲ ਉਹਦੇ ਮਨ ਨਾਲ ਤਸੱਲੀ ਨਹੀਂ ਹੁੰਦੀ। ਇੱਥੇ ਵੀ ਕੁਝ ਸਟੋਰੀ ਇਸੇ ਤਰ੍ਹਾਂ ਦੀ ਹੈਗੀ ਹੈ ਕਿ ਜਿਹੜਾ ਬੰਦਾ ਕਾਉਂਸਲਿੰਗ ਕਰਦਾ ਹੈ ਉਹ ਕੌਣ ਹੈ, ਕੌਣ ਹੈ।
ਕਰਨ ਵਾਲਾ ਸਾਹਮਣੇ ਕੌਣ ਬੈਠਾ।
ਤੇ ਇਹ ਇੱਥੇ ਤਾਂ ਸਾਰਾ ਸਾਰਾ ਸਿਸਟਮ ਦਿੱਤਾ ਹੋਇਆ ਪੁਲਿਸ ਨੂੰ, ਤੇ ਪੁਲਿਸ ਦੇ ਉੱਤੇ ਤਾਂ ਸਭ ਤੋਂ ਵੱਡਾ ਇਲਜ਼ਾਮ ਲੱਗਿਆ ਵੀ ਇਹ ਤਾਂ ਸਭ ਤੋਂ ਵੱਡੇ ਚੋਰ ਹੈ, ਫਿਰ ਇਹ ਤਾਂ ਨਸ਼ਾ ਹੀ ਨਸ਼ਾ ਹੀ ਇਹ ਫੈਲਾਉਂਦੇ ਆ।
ਹੂੰ
ਤੇ ਜੇ ਨਸ਼ਾ ਫੈਲਾਉਣ ਵਾਲੇ ਨੂੰ ਤੁਸੀਂ ਨਸ਼ਾ ਸਮਝਾਉਣ ਵਾਲੇ ਤੇ ਲਾ ਦਿਓਗੇ ਤੇ ਫਿਰ ਉਹ ਤੁਹਾਡਾ ਕਰੇਗਾ ਕੀ?
ਕਿਉਂਕਿ
ਵੈਸੇ ਤਾਂ ਇਲਜ਼ਾਮ ਹੀ ਨਹੀਂ ਇਕੱਲਾ ਲੱਗਿਆ ਹੋਇਆ ਅੱਜ ਉਹ ਭੁੱਲਰ ਵਾਲੇ ਖਾਤੇ। ਵੈਸੇ ਮੈਂ ਮੈਨੂੰ ਤਾਂ ਬਹੁਤ ਸਾਰੇ ਭੁੱਲਰ ਨਾਲ ਮੈਂ ਜਾਣਦਾ, ਕਿਉਂਕਿ ਮੈਨੂੰ ਬੜੇ ਸਾਲ ਹੋ ਗਏ ਇਸ ਸਿਸਟਮ ਦੇ ਵਿੱਚ ਇਨਵੋਲਵਡ ਹੋਏ ਨੂੰ, ਤਕਰੀਬਨ ਤਕਰੀਬਨ ਸਾਰੇ ਭੁੱਲਰ ਹੀ ਹੈ, ਇਹ ਇੱਕ ਅੱਧਾ ਨਹੀਂ ਹੈਗਾ, ਸਾਰੇ ਸਾਰੇ ਇਹੀ ਹੈ ਵਿੱਚ।
ਹੂੰ ਉਹ ਹੁਣ ਇੱਕ ਮੈਡਮ ਐਚ ਐਸ ਭੁੱਲਰ ਦਾ ਵੀ ਰੋਲਾ ਚੱਲ ਰਿਹਾ ਸੁਖਬੀਰ ਬਾਦਲ ਉਹਨਾਂ ਨਾਲ, ਉਹ ਵੀ ਭੁੱਲਰ ਨੇ ਮੈਡਮ।
ਅੱਛਾ।
ਨਹੀਂ, ਵੈਸੇ ਜਿਵੇਂ ਨਸ਼ਾ ਛਡਾਊ ਕੇਂਦਰ ਦੀ ਗੱਲਬਾਤ ਕਰੀਏ, ਸਾਡੇ ਕੁਝ ਸਾਥੀ ਵੀ ਕੰਮ ਕਰਦੇ ਰਹੇ, ਉਹਨਾਂ ਉਹਨਾਂ ਨਾਲ ਵੀ ਗੱਲਬਾਤ ਕੀਤੀ, ਉਹ ਕਹਿੰਦੇ ਕੁਝ ਨੌਜਵਾਨ ਨੇ ਜਿਹੜੇ ਨਸ਼ਾ ਛਡਾਊ ਕੇਂਦਰਾਂ 'ਚ ਆਪ ਆ ਜਾਂਦੇ ਨੇ। ਕਾਰਨ ਇਹ ਕਿ ਜਦੋਂ ਤੁਸੀਂ ਕਿਸੇ ਚੀਜ਼ ਦੀ ਡੋਜ਼ ਵੱਧ ਲੈਣ ਲੱਗ ਜਾਂਦੇ ਹੋ, ਵੀ ਅੱਜ ਜੇ ਇੱਕ ਕੈਪਸੂਲ ਪੰਜਾਹ ਰੁਪਏ ਦਾ ਹੈ, ਤੁਹਾਨੂੰ ਇੱਕ ਨਾਲ ਰਾਤ ਦੂਜੇ ਦਿਨ ਨਹੀਂ ਆਉਣੀ, ਉਹ ਜੋ ਦਸਾਂ ਦਿਨਾਂ ਬਾਅਦ ਦਸ ਹੋ ਗਏ, ਹਜ਼ਾਰ ਰੁਪਏ ਤੁਸੀਂ ਰੋਜ਼ ਲਾ ਨਹੀਂ ਸਕਦੇ। ਤੁਸੀਂ ਜਾਓਗੇ ਨਸ਼ਾ ਛਡਾਊ ਕੇਂਦਰ, ਥੋੜ੍ਹੀ ਜਿਹੀ ਡੋਜ਼ ਉੱਥੇ ਫੜ ਕੇ ਉਹ ਜੀਭ ਵਾਲੀ ਗੋਲੀਆਂ ਦੇ ਕੇ ਘਟਾ ਦੇਣਗੇ, ਫਿਰ ਫਿਰ ਪਹਿਲੇ ਤੋਂ ਸ਼ੁਰੂ ਕਰ ਲਵਾਂਗੇ ਵੀ ਅਸਰ ਕਰੇ। ਵੀ ਇਦਾਂ ਦੇ ਕੰਮ ਨਸ਼ਾ ਛਡਾਊ ਕੇਂਦਰਾਂ 'ਚ ਚੱਲ ਰਹੇ ਨੇ।
ਨਸ਼ਾ ਛੁਡਾਊ ਕੇਂਦਰ ਜਿਹੜੇ ਹੈਗੇ ਨੇ, ਇਹ ਐਕਚੁਅਲੀ ਚੰਗੀ ਕਨਸੈਪਟ ਸੀਗੀ, ਪਰ ਪ੍ਰੋਬਲਮ ਇਹ ਆਈ ਕਿ ਇਹ ਬਹੁਤ ਜ਼ਿਆਦਾ ਵਿਚਾਰ ਤੋਂ ਬਗੈਰ ਹੀ ਠੋਕ ਦਿੱਤੇ ਗਏ।
ਹੂੰ ਜੀ।
ਤੁਸੀਂ ਦੇਖਿਆ ਹੋਣਾ ਕਈ ਕਈ ਥਾਵਾਂ 'ਤੇ ਪੰਜਾਬ ਦੇ ਵਿੱਚ ਜਾ ਕੇ ਕਿ ਕਿਉਂਕਿ ਮੈਂ ਤਾਂ ਬੀਇੰਗ ਏ ਸਿਵਲ ਸਰਜਨ ਬਹੁਤ ਕੁਛ ਦੇਖਿਆ ਹੋਇਆ। ਨਸ਼ਾ ਛੁਡਾਊ ਕੇਂਦਰ ਕਿਤੇ ਹੈਗਾ, ਸਿਵਲ ਹਸਪਤਾਲ ਕਿਤੇ ਹੈਗਾ। ਫਿਰ ਉਸ ਤੋਂ ਅੱਗੇ ਸਭ ਤੋਂ ਵੱਡਾ ਗੱਲ ਇਹ ਹੈਗੀ ਹੈ ਕਿ ਜਿਹੜੇ ਉੱਥੇ ਉਹਨਾਂ ਦਾ ਬਹੁਤ ਸਾਰਿਆਂ ਦਾ ਕੰਟਰੋਲ ਜਿਹੜਾ ਹੈਗਾ ਨਾ, ਉਹ ਡੀ ਸੀ ਨੂੰ ਦਿੱਤਾ ਹੋਇਆ, ਠੀਕ ਹੈ।
ਹੂੰ
ਤੀਸਰਾ ਉਹਦੇ 'ਚ ਇਹ ਹੈਗਾ ਕਿ ਆਪਣੇ ਕੋਲ ਸਾਈਕੈਟ੍ਰਿਸਟ ਡਾਕਟਰ ਬਹੁਤ ਘੱਟ ਹੈ। ਚੌਥਾ ਇਹ ਸੀਗਾ ਵੀ ਚਲੋ ਘੱਟ ਨਾਲ ਵੀ ਕੰਮ ਚੱਲ ਜਾਂਦਾ ਹੁੰਦਾ ਜੇ ਸਿਸਟਮ ਨੂੰ ਚਲਾਉਣ ਵਾਲੇ ਜਿਹੜੇ ਨੇ ਉਹ ਉਹਨਾਂ ਦੀ ਮਾਨਸਿਕਤਾ ਠੀਕ ਹੋਵੇ।
ਮੈਨੇ
ਉੱਥੇ ਫਿਰ ਸਟਾਫ ਪੂਰਾ ਨਹੀਂ ਕੀਤਾ, ਮੈਡੀਸਿਨ 'ਤੇ ਕੰਟਰੋਲ ਨਹੀਂ ਕੀਤਾ, ਡਾਕਟਰਸ ਨੂੰ ਇਨੀਸ਼ੀਏਟ ਮਤਲਬ ਉਹਨਾਂ ਨੂੰ ਕੋਈ ਇਨਕਰੇਜ ਨਹੀਂ ਕੀਤਾ ਕਿ ਤੁਸੀਂ ਇਹ ਇਹਨੂੰ ਥੋੜ੍ਹਾ ਜਿਹਾ ਆਪਣੀ ਡਾਕਟਰੀ ਤੋਂ ਹਟ ਕੇ ਇੱਕ ਮਾਨਵਤਾ ਵਾਲੇ ਪਾਸੇ ਜਾਓ। ਇਹ ਤਾਂ ਇਹਨਾਂ ਨੇ ਵਰਡ ਹੀ ਨਹੀਂ ਯੂਜ਼ ਕੀਤੇ।
ਹੂੰ
ਇਹ ਤਾਂ ਸਗੋਂ ਜੇ ਬਾਈ ਚਾਂਸ ਡਾਕਟਰ ਜਿਹੜਾ ਹੈਗਾ ਉਹ ਨਹੀਂ ਦੇਖਦਾ ਸੀਗਾ ਤਾਂ ਉਹਦੇ 'ਤੇ ਠੋਕ ਦਿੰਦੇ ਸੀ, ਤੂੰ ਆਹ ਕਿਉਂ ਨਹੀਂ ਦੇਖਿਆ, ਤੂੰ ਆਹ ਕਿਉਂ ਨਹੀਂ ਕੀਤਾ, ਤੂੰ ਉਹ ਕਿਉਂ ਨਹੀਂ ਕੀਤਾ।
ਜੀ
ਜਦੋਂ ਕਿ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਤੁਹਾਡੇ ਕੋਲ ਤਾਂ ਆਪਣੇ ਰਿਸੋਰਸਿਸ ਬੜੇ ਲਿਮਟਿਡ ਹੈਗੇ ਆ, ਤਾਂ ਉਹਨਾਂ ਨੂੰ ਇਨਕਰੇਜ ਕਰਕੇ ਉਸ ਪਾਸੇ ਲਾਓ।
ਹੂੰ
ਕਿਉਂਕਿ ਅਸੀਂ ਆਪਣੇ ਸਿਸਟਮ ਦੇ ਵਿੱਚ ਬਹੁਤ ਕੁਛ ਮੈਂ ਆਪਣੇ ਆਪਣੇ ਟਾਈਮ ਦੇ ਉੱਤੇ ਕਰਕੇ ਵੀ ਦੇਖਿਆ, ਸੁਜੈਸਟ ਕਰਕੇ ਵੀ ਦੇਖਿਆ। ਫਿਰ ਹੁਣ ਜਿਹੜੀ ਇਹ ਸਵਾਲ ਇਹ ਸੀ ਕਿ ਇਹ ਸਾਰੇ ਜਿਹੜਾ ਜਦੋਂ ਐਡਿਕਸ਼ਨ ਦੀ ਤੁਸੀਂ ਗੱਲ ਕੀਤੀ ਹੈ, ਉਹਦੇ 'ਚ ਪ੍ਰਾਈਵੇਟ ਇਹ ਲੈ ਆਏ ਬਹੁਤ ਸਾਰੇ ਲੋਕ।
ਹੂੰ
ਤਾਂ ਤੁਸੀਂ ਇਹ ਦੇਖਿਆ ਕਿ ਪਿੱਛੇ ਜੇ ਇੱਕ ਅੱਠ ਦਸ ਮਹੀਨੇ ਹੋ ਗਏ ਪਹਿਲਾਂ ਇੱਕ ਚੰਡੀਗੜ੍ਹ ਤੋਂ ਇੱਕ ਡਾਕਟਰ ਫੜਿਆ ਸੀ ਜਿਹਦੇ ਕੋਲ ਇੱਕੀ ਡੀ ਐਡਿਕਸ਼ਨ ਸੈਂਟਰ ਸੀਗੇ ਇੱਕੋ ਕੋਲ ਹੀ।
ਹੂੰ ਜੀ।
ਅਤੇ ਸਾਡੇ ਇੱਕ ਖੰਨੇ ਇੱਕ ਡਾਕਟਰ ਲਈ ਡਾਕਟਰ ਫੜੀ ਸੀ, ਉਹਦੇ ਕੋਲੋਂ ਹਜ਼ਾਰਾਂ ਦੇ ਹਿਸਾਬ ਨਾਲ ਬੁਪਰੀਨੋਰਫਿਨ ਫੜੀ, ਚੰਡੀਗੜ੍ਹ ਤੋਂ ਫੜਿਆ ਸੀਗਾ, ਉਹਦੇ ਕੋਲ ਤਾਂ ਮੇਰੇ ਖਿਆਲ ਸ਼ਾਇਦ ਲੱਖ ਦੇ ਆਸੇ ਪਾਸੇ ਸੀਗੀ ਗੋਲੀ ਜਿਹੜੀ।
ਹੂੰ
ਅਤੇ ਫਿਰ ਆਪਾਂ ਕਰ ਕੀ ਰਹੇ ਹਾਂ?
ਹੂੰ
ਅਤੇ ਜੇ ਜੇ ਕਿਸੇ ਨੇ ਕੀਤਾ ਉਹਨੂੰ ਤੁਸੀਂ ਮਾਰ ਦਿੱਤਾ। ਆਹ ਸਾਡੇ ਕੁੜੀ ਜਿਹੜੀ ਹੈਗੀ ਹੈ ਇੱਕ ਜ਼ੋਨਲ ਡਰੱਗ ਲਾਇਸੈਂਸਿੰਗ ਅਥਾਰਟੀ, ਆਪਾਂ ਜ਼ੈਡ ਐਲ ਏ ਕਹਿੰਦੇ ਹਾਂ ਉਸਨੂੰ, ਖਰੜ ਜਿਹੜੀ ਸਾਡੀ ਲੈਬੋਰਟਰੀ ਸੀਗੀ ਮੇਨ, ਉੱਥੇ ਜਿਹੜੀ ਬੈਠਦੀ ਸੀਗੀ, ਉਸ ਨੂੰ ਮਾਰ ਹੀ ਦਿੱਤਾ ਸੀਗਾ, ਮਰਡਰ ਹੋਇਆ।
ਜੀ।
ਹੁਣ ਅਸੀਂ ਜ਼ੋਰ ਲਾ ਲਿਆ, ਸਰਕਾਰ ਨੇ ਉਹਦੇ 'ਤੇ ਕੁਛ ਨਹੀਂ ਕੀਤਾ ਕਿਉਂਕਿ ਇਹ ਬੇਈਮਾਨ ਵਿੱਚ ਇਨਵੋਲਵਡ ਨੇ।
ਹੂੰ
ਮੈਂ ਤਾਂ ਅੱਜ ਸਾਰਿਆਂ ਦੇ ਸਾਹਮਣੇ ਕਹਿ ਰਿਹਾ ਕਿ ਇਹ ਜਿਹੜਾ ਉਹਦਾ ਮਰਡਰ ਜਿਹੜਾ ਹੈਗਾ ਉਹ ਹੋਇਆ ਸੀਗਾ ਅਠਾਈ ਉਨੱਤੀ ਮਾਰਚ ਦੋ ਹਜ਼ਾਰ ਉੱਨੀ ਨੂੰ, ਅਤੇ ਇਹ ਇਨਵੋਲਵਡ ਨੇ, ਨਹੀਂ ਤਾਂ ਉਹਨੂੰ ਕੁੜੀ ਨੂੰ ਕੌਣ ਮਾਰੇਗਾ?
ਹੂੰ
ਜਾਂ ਫਿਰ ਇਹ ਦੱਸਣ ਕਿਉਂ ਮਾਰਿਆ ਵਿੱਚ? ਜਿਹੜਾ ਮਾਰਨ ਵਾਲਾ ਸੀਗਾ ਉਹਦਾ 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 ਵੀ ਮਰਡਰ ਕਰਤਾ ਸੀਗਾ। ਸੋ ਇਹ ਇਹਦਾ ਮੇਰਾ ਕਹਿਣ ਦਾ ਮਤਲਬ ਹੈਗਾ ਕਿ ਇਹ ਸਾਰੀ ਘੁੰਮ ਘੁਮਾ ਕੇ ਉਹਦੇ 'ਚ ਬਾਗੀ ਸਾਹਿਬ ਹੋਰ ਬੜੀ ਇੰਟਰਸਟਿੰਗ ਹੈਗੀ ਹੈ ਕਿ ਇਹਨਾਂ ਨੇ ਵੈਸੇ ਮੇਰੇ ਨਾਲ ਵੀ ਬਹੁਤ ਕੁਛ ਕੀਤਾ, ਚਲੋ but that is not an issue. Issue ਸੀਗਾ ਕਿ ਇਹਨਾਂ ਨੇ ਆਪ ਨਸ਼ੇ ਵਾਲੀ ਖਾਂਸੀ ਦੀਆਂ ਸ਼ੀਸ਼ੀਆਂ ਨੌ ਲੱਖ ਤਾਂ ਮੇਰੇ ਰਿਕਾਰਡ 'ਚ ਆ ਰਹੀਆਂ ਸੀ ਆਰ ਟੀ ਐਕਟ ਦੇ, ਜਿਹੜੀਆਂ ਇਹਨਾਂ ਨੇ ਫ੍ਰੀ ਵੰਡੀਆਂ।
ਜੀ। ਹੂੰ
ਟਰੋਮਾਡੋਲ ਪਤਾ ਨਹੀਂ ਕਿੰਨੀਆਂ ਕੁ ਵੰਡ ਦਿੱਤੀਆਂ ਨੇ ਇਹਨਾਂ ਲੋਕਾਂ ਦੇ ਵਿੱਚ, ਜਿਹੜੀ ਜਿਹੜੀਆਂ ਕਿ ਆਹ ਅਫੀਮ ਤੋਂ ਹੀ ਬਣਦੀਆਂ ਨੇ ਉਹ ਵੀ ਵਿੱਚ ਜਿਹੜੀ ਹੈਗੇ ਨੇ। ਸੋ ਫਿਰ ਆਪਾਂ ਕਿਹੜੀ ਸਰਕਾਰ ਨੂੰ ਦੀ ਬੱਲੇ ਬੱਲੇ ਜਿਹੜੀ ਹੈਗੀ ਉਹ ਕਰੀਏ ਕਿ ਜਿਹਨੇ ਲੋਕ ਹਿੱਤ 'ਚ ਕੰਮ ਕੀਤਾ। ਜੇ ਲੋਕ ਹਿੱਤ 'ਚ ਕੰਮ ਕੀਤਾ ਹੁੰਦਾ ਤਾਂ ਫਿਰ ਮੇਰੇ ਵਰਗੇ ਨੂੰ ਬੋਲਣ ਦਾ ਕੋਈ ਹੱਕ ਨਹੀਂ ਹੈ ਵਿੱਚ। ਪਰ ਕਿਉਂਕਿ ਮੈਂ ਇਨਵੋਲਵਡ ਹਾਂ ਸਿਸਟਮ ਦੇ ਵਿੱਚ, ਮੈਂ ਆਪ ਡਿਪਾਰਟਮੈਂਟ ਦੇ ਵਿੱਚ ਸੀਨੀਅਰ ਅਫਸਰ ਰਿਹਾ ਔਰ ਮੇਰੇ ਸਾਹਮਣੇ ਲੋਕ ਮਰਦੇ ਅਤੇ ਦੁਖੀ ਹੁੰਦੇ ਮੈਂ ਦੇਖੇ ਹੋਏ ਆ, ਮੇਰੇ ਕੋਲੋਂ ਇਸ ਕਰਕੇ ਨਹੀਂ ਸਹਿਣ ਹੁੰਦਾ, ਮੈਂ ਫਿਰ ਬੋਲਦਾ ਇਸ ਵਿੱਚ। ਪਰ ਮੈਂ ਇੱਕ ਗੱਲ ਜ਼ਰੂਰ ਅੱਜ ਫਿਰ ਲੋਕਾਂ ਨੂੰ ਕਹਿ ਦੇਵਾਂ, ਤੁਸੀਂ ਜਦੋਂ ਅਫੀਮ ਦੀ ਗੱਲ ਕਰੋਗੇ, ਜੇ ਮੇਰਾ ਪਿਓ ਵੀ ਕਰੇ, ਵੈਸੇ ਤਾਂ ਮੇਰਾ ਪਿਓ ਹੁਣ ਹੈ ਨਹੀਂ ਇਸ ਦੁਨੀਆ 'ਚ, ਜੇ ਕਰੂਗਾ ਤਾਂ ਮੈਂ ਉਹਨੂੰ ਵੀ ਅਪੋਜ਼ ਕਰੂੰਗਾ, ਠੀਕ ਹੈ? ਕਿਉਂਕਿ ਜਦੋਂ ਤੁਸੀਂ ਜੜ੍ਹ ਜਿਹੜੀ ਹੈਗੀ ਆ ਆਪ ਹੀ ਬੀਜ ਦਿੱਤੀ ਅਤੇ ਫਿਰ ਤੁਸੀਂ ਕਹੋ ਜੀ ਮੈਂ ਉੱਪਰੋਂ ਉਹਨੂੰ ਫਲ ਨਹੀਂ ਲੱਗਣ ਦੇਣਾ, ਫਲ ਤਾਂ ਉਹਨੂੰ ਭਾਈ ਸਾਹਿਬ ਲੱਗ ਹੀ ਜਾਣਾ ਵਿੱਚ ਜਿਹੜਾ। ਸੋ ਇਸ ਕਰਕੇ ਲੋਕਾਂ ਨੂੰ ਚਾਹੀਦਾ ਹੈ ਕਿ ਸਗੋਂ ਕੋਆਪਰੇਟ ਕਰਨ। ਬਲਕਿ ਮੈਂ ਬਾਰ-ਬਾਰ ਇੱਕ ਗੱਲ ਕਹਿੰਦਾ ਹੁੰਦਾ ਕਿ ਤੁਸੀਂ ਡਾਕਟਰਾਂ ਨੂੰ ਫੜ ਲਓ, ਤੁਸੀਂ ਮਾਸਟਰਾਂ ਨੂੰ ਫੜ ਲਓ, ਤੁਸੀਂ ਥਾਣੇਦਾਰ ਨੂੰ ਫੜ ਲਓ, ਤੁਸੀਂ ਸੈਕਟਰੀ ਨੂੰ ਫੜ ਲਓ, ਤੁਸੀਂ ਮਿਨਿਸਟਰ ਨੂੰ ਫੜ ਲਓ, ਜਿਹੜੇ ਕਿ ਪਿੰਡ 'ਚ ਜਿਹੜੀ ਚਾਹ ਦੇ ਵਿੱਚ ਚਮਚਾ ਪਾ ਕੇ ਦਿੰਦੇ ਆ ਅਤੇ ਲੋਕਾਂ ਕੋਲ ਲੇਬਰ ਕਹਿੰਦਾ, ਉਹਨੂੰ ਕੌਣ ਫੜੇਗਾ?
ਹੂੰ
ਸੋ ਸਵਾਲ ਉੱਥੇ ਵੀ ਹੈ।
ਜੇ ਜੇ ਆਪਾਂ ਦੂਜੇ 'ਤੇ ਉਂਗਲ ਕਰਨੀ ਹੈ ਤਾਂ ਪਹਿਲਾਂ ਆਪਣੇ 'ਤੇ ਦੇਖਣਾ ਪਊਗਾ। ਜਿਵੇਂ ਅਸੀਂ ਮੈਂ ਬਾਰ-ਬਾਰ ਇੱਕ ਗੱਲ ਮਿਲਾਵਟ ਦੀ ਕਰਦਾ ਹੁੰਦਾ ਕਿ ਠੀਕ ਹੈ, ਮਿਲਾਵਟ ਹਰ ਜਗ੍ਹਾ ਦੇ ਵਿੱਚ ਹੋ ਰਹੀ ਹੈ, ਮੈਂ ਤਾਂ ਤੁਹਾਨੂੰ ਇਹਦੇ 'ਚ ਵੀ ਦੱਸਿਆ ਹੋਣੀ ਹੈ ਜੀ, ਪਰ ਮਿਲਾਵਟ ਸ਼ੁਰੂ ਕਿੱਥੋਂ ਹੁੰਦੀ ਹੈ?
ਜੀ। ਹੂੰ।
ਦੁੱਧ ਦੇ ਵਿੱਚ ਪਾਣੀ ਕੌਣ ਪਾਉਂਦਾ ਹੈ?
ਦੁੱਧੀ।
ਕਣਕ ਕਣਕ ਦੇ ਵਿੱਚ ਝੋਨੇ ਝੋਨੇ 'ਚ ਖਾਦ ਅਤੇ ਕੀਟਨਾਸ਼ਕ ਕੌਣ ਪਾਉਂਦੇ ਆ? ਆਪਣੇ ਵਾਸਤੇ ਔਰਗੈਨਿਕ ਅਤੇ ਦੂਜਿਆਂ ਵਾਸਤੇ ਕਹਿੰਦੇ ਇਹਦੇ 'ਚ ਖਾਦ ਪਾ ਦਿਓ ਜੀ।
ਹੂੰ।
ਗੋਭੀ ਕੌਣ ਉਗਾਉਂਦਾ? ਠੀਕ ਹੈ, ਇੱਥੇ ਖੋਆ ਕੌਣ ਬਣਾ ਰਿਹਾ ਵਿੱਚ ਜਿਹੜਾ ਹੈਗਾ?
ਹੂੰ।
ਪਨੀਰ ਕੌਣ ਬਣਾ ਰਿਹਾ? ਆਪਾਂ ਹੀ ਬਣਾ ਰਹੇ ਨਾ, ਹੈ ਤਾਂ ਮਤਲਬ ਜਨਤਾ ਹੀ ਹੈ ਨਾ ਵਿੱਚ ਜਿਹੜੀ ਹੈਗੀ ਹੈ। ਉਹਨੂੰ ਨਾਮ ਤੁਸੀਂ ਕਿਸੇ ਨੂੰ ਹਲਵਾਈ ਦੇ ਦਿਓ, ਕਿਸੇ ਨੂੰ ਕਿਸਾਨ ਦੇ ਦਿਓ, ਕਿਸੇ ਨੂੰ ਡਾਕਟਰ ਦੇ ਦਿਓ, ਕਿਸੇ ਨੂੰ ਥਾਣੇਦਾਰ ਦੇ ਦਿਓ, ਹੈ ਤਾਂ ਆਪਾਂ ਹੀ ਹੈ ਸਾਰੇ।
ਹੈ ਤਾਂ ਸਮਾਜ ਦਾ ਹਿੱਸਾ ਹੀ।
ਅਤੇ ਜੇ ਆਪਾਂ ਸਾਰੇ ਆਪ ਹੀ ਸਾਰੇ ਇਨਵੋਲਡ ਹੈ, ਜੇ ਆਪਾਂ ਆਪ ਮਰਨਾ ਹੀ ਚਾਹੁੰਦੇ ਹਾਂ ਤਾਂ ਫਿਰ ਫਿਰ ਤੁਹਾਨੂੰ ਕੌਣ ਬਚਾਵੇ?
ਹੂੰ।
ਉਹ ਜਿਵੇਂ ਕਹਿੰਦੇ ਨਾ, ਆਪੇ ਫੱਫੜੀ ਤੈਨੂੰ ਕੌਣ ਬਚਾਵੇ। ਬਸ ਇੱਥੇ ਸਟੋਰੀ ਸਟੋਰੀ ਜਿਹੜੀ ਨਾ, ਹੁਣ ਸਾਡੀ ਪ੍ਰੋਬਲਮ ਸਭ ਤੋਂ ਵੱਡੀ ਜਿਹੜੀ ਹੈਗੀ, ਜਿਵੇਂ ਤੁਸੀਂ ਵੀ ਸ਼ਾਇਦ ਮੇਰੀ ਗੱਲ ਨਾਲ ਐਗਰੀ ਕਰੋਗੇ ਕਿ ਜਿਹੜੇ ਸਮਾਜ ਸੇਵੀ ਲੋਕ ਵੀ ਨੇ ਨਾ, ਉਹ ਅੱਧਾ ਸੱਚ ਤੇ ਅੱਧਾ ਝੂਠ ਬੋਲਦੇ ਆ।
ਹੂੰ। ਹੂੰ।
ਮੇਰੇ ਕੋਲ ਅੱਧਾ ਸੱਚ ਤੇ ਅੱਧਾ ਝੂਠ ਨਹੀਂ ਹੁੰਦਾ। ਮੈਂ ਤਾਂ ਕਹੂੰਗਾ ਜਾਂ ਤਾਂ ਫਿਰ ਝੂਠ ਮਾਰੋ ਸਾਰਾ ਹੀ ਤੇ ਜਾਂ ਫਿਰ ਸਾਰਾ ਕੁਝ ਸੱਚ ਮਾਰੋ। ਵੀ ਅਫੀਮ ਖਾਣ ਦੇ ਨਾਲ ਜੀ ਬੰਦਾ ਬਹੁਤ ਤਗੜਾ ਰਹਿੰਦਾ ਹੈ ਜੀ, ਇਹ ਹੈ ਜੀ, ਉਹ ਹੈ, ਜੋ ਮਰਜ਼ੀ ਕਹਿਣਾ ਕਹੀ ਜਾਓ, ਮੈਨੂੰ ਤਾਂ ਕੋਈ ਫਰਕ ਨਹੀਂ ਪੈਂਦਾ।
ਵਿੱਚ ਵਿਚਾਲੇ। ਹੂੰ।
ਪਰ ਮੈਂ ਉਹ ਗੱਲ ਨਹੀਂ ਕਹਿਣੀ। ਮੈਂ ਤਾਂ ਇਹ ਕਹੂੰਗਾ ਵੀ ਇਹ ਤਾਂ ਜੜ੍ਹ ਹੈ ਅਤੇ ਜੜ੍ਹ ਤੁਸੀਂ ਪਾਲੀ ਜਾਂਦੇ ਹੋ ਅਤੇ ਉਹ ਫਲ ਫਲ ਕਹਿੰਦੇ ਹੋ ਜਿਹੜਾ ਹੈਗਾ ਉਹ ਨਾ ਲੱਗੇ, ਇੱਦਾਂ ਨਹੀਂ ਹੋਣਾ।
ਹੂੰ।
ਜੜ੍ਹ ਦੇ ਵਿੱਚ ਪਾਣੀ ਪਾਇਆ ਹੋਇਆ ਤਾਂ ਫਲ ਉਹਨੂੰ ਲੱਗ ਹੀ ਜਾਣਾ। ਸੋ ਇਹ ਇਹ ਸਟੋਰੀਆਂ ਨੇ ਸਾਰੀਆਂ ਜਿਹੜੇ ਜਦੋਂ ਆਪਾਂ ਨਸ਼ੇ ਦੀ ਗੱਲ ਕਰਦੇ ਹਾਂ। ਸਰਕਾਰ ਨੂੰ ਚਾਹੀਦਾ ਕਿ ਥੋੜ੍ਹਾ ਜਿਹਾ ਵੀ ਇਮਾਨਦਾਰੀ ਵਰਤੇ। ਠੀਕ ਹੈ, ਮੈਂ ਇੱਕ ਇਸ ਗੱਲ ਦੇ ਨਾਲ ਐਗਰੀ ਕਰਦਾ ਕਿ ਜੋ ਤੁਸੀਂ ਐਡਮਿਨਿਸਟ੍ਰੇਸ਼ਨ ਕਰਨੀ ਹੁੰਦੀ ਨਾ, ਉਹਦੇ 'ਚ ਜੇ ਕੋਈ ਬੰਦਾ ਸੋਚੇ ਨਾ ਕਿ ਹਾਂਜੀ ਆਹ ਲਾਈਨ 'ਚ ਅਤੇ ਆਹ ਲਿਖਿਆ ਹੋਇਆ ਸੀ, ਤੁਸੀਂ ਆਹ ਕਿਉਂ ਨਹੀਂ ਵਰਤਿਆ, ਇੱਦਾਂ ਨਹੀਂ ਹੁੰਦਾ ਹੁੰਦਾ। ਐਡਮਿਨਿਸਟ੍ਰੇਸ਼ਨ ਹਮੇਸ਼ਾ ਹੁੰਦੀ ਹੈ ਕਿ ਤੁਸੀਂ ਹਾਲਾਤਾਂ ਨੂੰ ਦੇਖ ਕੇ ਫਿਰ ਉਹਦੇ 'ਚੋਂ ਬੈਸਟ ਕੀ ਹੋ ਸਕਦਾ ਉਹਦੀ ਗੱਲ ਹੈ।
ਕੀਤਾ ਜਾਵੇ।
ਪਰ ਜੇ ਤਾਂ ਤੁਹਾਡਾ ਦਿਮਾਗ ਠੀਕ ਹੈ ਫਿਰ ਤੁਸੀਂ ਬੈਸਟ ਕਰਨ ਦੀ ਕੋਸ਼ਿਸ਼ ਕਰਦੇ ਹੋ। ਜੇ ਤੁਹਾਡਾ ਦਿਮਾਗ ਠੀਕ ਨਹੀਂ ਹੈਗਾ ਤਾਂ ਤੁਸੀਂ ਹਾਲਾਤਾਂ ਨੂੰ ਵਰਤ ਕੇ ਅਤੇ ਆਪਣੀ ਜੇਬ ਭਰਦੇ ਹੋ।
ਹੂੰ।
ਇੱਥੇ ਸਵਾਲ ਇਹ ਹੋਇਆ ਪਿਆ ਕਿ ਹਾਲਾਤਾਂ ਨੂੰ ਦੇਖ ਕੇ ਅਤੇ ਸਰਕਾਰਾਂ ਸਰਕਾਰਾਂ ਦੇ ਵਿੱਚ ਆਪਾਂ ਸਾਰੇ ਮੁਲਾਜ਼ਮ ਵੀ ਆਵਾਂਗੇ, ਆਪਾਂ ਵੀ ਆਵਾਂਗੇ ਸਾਰੇ, ਕੋਈ ਵੀ ਹੋਵੇ, ਮੈਂ ਵੀ ਹੋਵਾਂ ਵਿੱਚ, ਵੀ ਆਪਣੀ ਜੇਬ ਭਰਦੇ ਹਾਂ। ਜਿਹਦੇ 'ਚ ਅੱਜ ਦੀ ਡੇਟ ਦੇ ਵਿੱਚ ਜੇ ਅੱਜ ਤੱਕ ਨਸ਼ਿਆਂ ਦੀ ਕੋਈ ਗੱਲ ਹੋਈ ਹੈ ਸਭ ਤੋਂ ਵੱਡੀ, ਉਹਦੇ 'ਚ ਸਭ ਤੋਂ ਵੱਡੀ ਜੇਬ ਭਰਨ ਵਾਲਾ ਹੁਣ ਇਸ ਵਕਤ ਭੁੱਲਰ ਹੈ।
ਹੂੰ।
ਇਸ ਵਕਤ ਅਜੇ ਹੋ ਸਕਦਾ ਹੋਰ ਥੋੜ੍ਹਾ ਅੱਗੇ ਹੋਵੇ ਤਾਂ ਹੋਰ ਵੀ ਨਿਕ ਹੋਰ ਵੀ ਹੋ ਸਕਦਾ, ਪਰ ਭੁੱਲਰ ਇੱਕ ਨੰਬਰ 'ਤੇ ਆ ਗਿਆ ਹੋਇਆ ਇਸ ਸਿਸਟਮ ਦੇ ਵਿੱਚ।
ਹਾਂ।
ਸੋ ਇਹ ਇਹ ਹਾਲਾਤ ਨੇ ਪੰਜਾਬ ਦੇ ਅੱਜ ਦੀ ਡੇਟ 'ਚ।
ਤੇ ਇਹ ਸੀ ਸਾਡੇ ਨਾਲ ਡਾਕਟਰ ਦਲੇਰ ਮੁਲਤਾਨੀ ਜੀ, ਜਿਨ੍ਹਾਂ ਨੇ ਨਸ਼ੇ ਦੀ ਜੜ ਬਾਰੇ ਦੱਸਿਆ ਵੀ ਜਦੋਂ ਇੱਕ ਪਾਸੇ ਇਹ ਸੱਤਾਧਾਰੀ ਲੋਕਾਂ ਵੱਲੋਂ ਇਹ ਕਿਹਾ ਜਾਂਦਾ ਕਿ ਅਸੀਂ ਚਿੱਟੇ ਨੂੰ ਛੱਡੀਏ, ਅਸੀਂ ਕੈਪਸੂਲਾਂ ਨੂੰ ਛੱਡੀਏ, ਸਾਨੂੰ ਅਫੀਮ ਦੀ ਖੇਤੀ ਕਰਨੀ ਚਾਹੀਦੀ ਆ, ਅਫੀਮ ਨਾਲ ਲੋਕ ਤੰਦਰੁਸਤ ਰਹਿੰਦੇ ਨੇ। ਪਰ ਜਿਵੇਂ ਡਾਕਟਰ ਸਾਹਿਬ ਨੇ ਡਿਟੇਲ 'ਚ ਗੱਲ ਕੀਤੀ ਵੀ ਉਸੇ ਤੋਂ ਹੀ ਚਿੱਟਾ ਜਿਹੜਾ ਪੈਦਾ ਹੋਣਾ ਹੁੰਦਾ, ਉਸੇ ਤੋਂ ਹੀ ਚੀਜ਼ਾਂ ਅਗਾਂਹ ਦੀ ਅਗਾਂਹ ਜਿਹੜੇ ਸਿੰਥੈਟਿਕ ਨਸ਼ਾ ਜਾਂ ਮੈਡੀਕਲ ਨਸ਼ਾ ਕਹਿੰਦੇ ਆ, ਵੀ ਜਿਵੇਂ ਕਹਿ ਲਈਏ ਕਿ ਜਦੋਂ ਤੱਕ ਮਾਂ ਨਹੀਂ ਮਾਰੀ ਜਾਂਦੀ, ਜੜ ਮਾਰਨੀ ਬਿਮਾਰੀ ਦੀ ਹੈ ਨਾ, ਵੀ ਬਿਮਾਰ ਨੂੰ ਮਾਰਨ ਦੀ ਬਜਾਏ ਬਿਮਾਰੀ ਦੀ ਜੜ ਮਾਰੋ। ਉੱਥੇ ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਧੁੰਦਲੀਆਂ ਹੋ ਜਾਂਦੀਆਂ ਨੇ ਕਿ ਸਮਾਜ ਨੂੰ ਕੁਝ ਲੋਕ ਕਿਸ ਪਾਸੇ ਲੈ ਕੇ ਜਾਣਾ ਚਾਹੁੰਦੇ ਨੇ। ਵੀ ਸਮਾਜ ਦੇ ਵਿੱਚ ਨਸ਼ਾ ਜਿਹੜਾ ਹੁਣ ਘੁਣ ਵਾਂਗੂ ਖਾ ਰਿਹਾ, ਉਹ ਡਾਕਟਰ ਸਾਹਿਬ ਦੇ ਕਹਿਣ ਦੇ ਮੁਤਾਬਕ ਬੰਦ ਤਾਂ ਨਹੀਂ ਹੋ ਸਕਦਾ, ਕਿਉਂਕਿ ਜਦੋਂ ਤੋਂ ਬੰਦੇ ਚੱਲੇ ਆ ਰਹੇ ਨੇ ਉਦੋਂ ਤੋਂ ਹੀ ਨਸ਼ਾ ਕੁਛ ਨਾ ਕੁਛ ਚੀਜ਼ਾਂ ਬਦਲਦੀਆਂ ਗਈਆਂ, ਚੱਲਦਾ ਆ ਰਿਹਾ, ਪਰ ਬੰਦ ਤਾਂ ਨਹੀਂ ਹੋ ਸਕਦਾ, ਪਰ ਇਹਨੂੰ ਕੰਟਰੋਲ ਕੀਤਾ ਜਾ ਸਕਦਾ, ਇਹਨੂੰ ਮੈਨੇਜ ਕੀਤਾ ਜਾ ਸਕਦਾ। ਤੇ ਬਾਕੀ ਦੀ ਖਬਰਾਂ ਦੇ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ।